ਅੱਜ ਇਹਨਾਂ ਵੀਰਾਂ ਦੇ ਕੋਲ ਆਏ ਆ ਤੇ ਸੱਦੀ ਮੇਰਾ ਵੀਰ ਉਹਨੂੰ।
ਐਵੇਂ ਨਾ ਮੇਰਾ ਵੀਰ ਗੱਲ ਨੂੰ ਵਧਾ ਨਾ, ਪੁੱਠੇ ਪਾਸੇ ਨਾਲ ਗੱਲ ਲੈ ਕੇ ਜਾ।
ਉਹ ਨਹੀਂ, ਮੈਂ ਪੁੱਠੇ ਪਾਸੇ ਗੱਲ ਖੜੀ
ਸਿਆਣਾ ਬਣ,
ਮਾਤਾ ਜੀ
ਆ ਵੀਰ, ਮੈਂ ਸਿਆਣਾ ਹੀ ਬਣਿਆ ਵਾਂ।
ਸਿਆਣੀ ਗੱਲ ਕਰਨਾ ਫਿਰ
ਸੱਦੇ ਮੁੰਡੇ ਆਪਣੇ ਨੂੰ।
ਜੇ ਬੰਦੇ ਖੜਿਆ ਰੱਖਿਆ
ਸਿਆਣੀ
ਗੱਲ ਪਤਾ
ਮੈਂ ਮੰਨਣ ਡਿਆ, ਮੇਰੇ ਕੋਲ
ਗੱਲ ਕਰ।
ਕੀ ਆ ਵੀਰੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
7-8 ਦਿਨ ਇੱਕ ਰਿਹਾ ਵਾ ਅਤੇ 3 ਕੁ ਦਿਨ ਇੱਕ ਰਿਹਾ ਵਾ। ਜਿਹੜੇ ਤੂੰ ਝੂਠ ਨਹੀਂ ਮਾਰਨਾ, ਜਿਹੜਾ ਮੈਂ ਰੱਖਿਆ ਤੇ ਰੱਖਿਆ ਵਾ, ਉਹ ਤੇਰੇ ਤੋਂ ਝੂਠ ਕਿਉਂ ਮਾਰਨਾ ਮੈਂ ਦੱਸ?
ਮੈਂ ਭਾਵੇਂ 3 ਦਿਨ ਹੀ ਰੱਖਿਆ ਨਾ, ਮੰਨ ਲਾ 3 ਦਿਨ ਹੀ ਰੱਖਿਆ ਵਾ ਤੂੰ ਹਨਾ, ਮੰਦਬੁੱਧੀ ਨੂੰ ਤੂੰ ਰੱਖਿਆ ਵਾ, ਮੰਨ ਲਾ ਜੇ ਆਪਾਂ ਦੂਜੇ ਬੰਨੇ ਜਾਈਏ ਤੇ ਤੇਰੇ ਤੇ ਆ ਉਧਰ ਤੇਰੇ ਸਾਹਮਣੇ ਚੱਲ ਅਸੀਂ ਪੁਲਿਸ ਵਾਲੇ ਬੰਨੇ ਨਹੀਂ ਸੀਗੇ।
ਆਪਾਂ ਕਾਨੂੰਨ ਤੌਰ ਤੇ ਅਗਰ ਗੱਲ ਕਰਦੇ ਆ ਵੀਰ, ਕਾਨੂੰਨ ਤੌਰ ਤੇ 3 ਦਿਨ ਨਹੀਂ ਗਿਣੇ ਜਾਣੇ ਹੈਗੇ। ਜੇ ਅਸੀਂ ਕਾਨੂੰਨ ਤੌਰ ਤੇ ਤੇਰੇ ਨਾਲ ਗੱਲ ਕਰੀਏ, 3 ਦਿਨ ਨਹੀਂ ਗਿਣੇ ਜਾਣੇ।
ਇਹ ਹਾਂ
ਚੱਲ ਕਾਨੂੰਨ ਤੇਰੇ 3 ਦਿਨ ਨਹੀਂ ਗਿਣੇ ਜਾਣ, ਕਿੰਨੇ ਦਿਨ ਗਿਣੇ ਜਾਣਗੇ ਕਾਨੂੰਨ ਤੌਰ ਤੇ? ਕਾਨੂੰਨ ਜੇ ਤੁਸੀਂ ਕਾਨੂੰਨ ਕਾਨੂੰਨ ਕਰੀ ਜਾਂਦੇ ਨਾ ਤੁਸੀਂ
ਕਾਨੂੰਨੀ ਤੌਰ ਤੇ ਆ ਜਾਈਏ ਫਿਰ ਕਾਨੂੰਨੀ ਤੌਰ
ਫਿਰ ਆਪਾਂ ਕਾਨੂੰਨ ਵਾਲੀ ਗੱਲ ਤੇ ਆ ਜਾਈਏ,
ਕਿਤੇ
ਤੇ ਆ ਜਾਂਦੇ ਫਿਰ।
ਕਾਨੂੰਨ ਵਾਲੀ ਗੱਲ ਤੇ ਆ ਜਾਈਏ ਆਪਾਂ ਫਿਰ।
ਨਹੀਂ ਬਾਬਾ, ਤੂੰ ਗੱਲ ਹੀ ਉਦਾਂ ਦੀ
ਚੱਲ ਫਿਰ।
ਨਹੀਂ ਨਹੀਂ, ਫਿਰ ਗੱਲ ਉਦਾਂ ਦੀ, ਤੈਨੂੰ ਗੱਲ ਗੁੱਸਾ ਲੱਗਦਾ ਵਾ
ਕਰਨ ਡਿਆ ਵੀ ਉਹ ਕਰੀਏ ਇਹ ਕਰੀਏ। ਜੇ ਤੂੰ ਬੰਦੇ ਮੇਰੇ ਕੋਲੋਂ ਲੈ ਗਿਆ ਸਰ, ਮੈਂ ਤੈਨੂੰ ਕਿਹਾ ਥੋੜੀ ਮੈਂ ਬੰਦੇ ਤੂੰ ਲੈ ਗਿਆ ਵਾਂ, ਤੇ ਬੰਦੇ ਤੁਸੀਂ ਲੈ ਗਏ। ਬੰਦੇ ਦੀ ਬਹੁਤੀ ਗੱਲ ਜਿਹੜੀ ਮੇਰੇ ਕੋਲ, ਮੈਂ ਬਾਕੀ ਉਹਨੂੰ ਰੋਟੀ ਵੀ ਖਵਾਉਂਦੇ ਰਿਹਾ, ਕੱਪੜਾ ਵੀ ਦਿੱਤਾ, ਤੇਰੇ ਸਾਹਮਣੇ ਕੱਪੜੇ ਨਾਲ ਦਿੱਤੇ ਕਿ ਨਹੀਂ ਦਿੱਤੇ?
ਤੈਨੂੰ ਅਸੀਂ ਕੱਪੜੇ ਦਿੰਨੇ ਆ, ਰੋਟੀ ਵੀ ਖਵਾਉਂਦੇ ਆ,
ਮੇਰੀ ਗੱਲ
ਯਾਰ, ਤੂੰ ਇਹ
ਚੱਲ ਚੱਲ ਸਾਡੇ
ਸੁਣ, ਕਿਹਨੂੰ
ਆਸਾਨ ਥੋੜਾ
ਨਾਲ,
ਕਿਹਨੂੰ ਰੱਖ
ਕਰਤਾ।
ਸਾਡੇ ਨਾਲ ਚੱਲ।
ਮੈਨੂੰ, ਚੱਲ ਆਪਣੇ ਨਾਲ ਰੱਖ।
ਹੈਂ ਚਲਾ ਚਲਾ
ਉਹ ਬੱਲੇ ਬਾਬਾ ਤੇਰਾ
ਚੱਲ ਤੁਰ ਆ ਜਾ, ਚੱਲ ਛੱਡ ਦੇ ਹੁਣ, ਆ ਜਾ।
ਚਲਾ ਹੁਣ।
ਕੀ ਘਰੇ ਤੇ ਛੱਡ ਕੇ ਜਾਈ ਕਿਸੇ ਨੂੰ, ਇਕੱਲਾ ਛੱਡ ਕੇ ਚੱਲ ਜਾਵਾਂ?
ਤੇ ਯਾਰ ਉਹਨਾਂ ਦੇ ਘਰੇ ਆਪਾਂ ਬੰਦੇ ਛੱਡ ਗਏ ਆ।
ਕਿਹਦੇ ਉਹਨਾਂ ਦੇ ਘਰੇ? ਘਰੋਂ ਗਏ
ਭਾਜੀ ਉਹ ਵੀ
ਆਹੋ ਨਹੀਂ
ਲੈਣ ਬਾਬਾ ਅਸੀਂ।
ਲਿਆਂਦੇ ਜਾਣ।
ਨਹੀਂ ਭੈਣੇ, ਹੈਂ
ਹੁਣ ਇਹ ਤੁਸੀਂ ਕਿੱਥੋਂ ਪੜਿਆ? ਇਹ ਜਿਹੜਾ ਇਹ
ਬੀਬੀ ਮੇਰੀ ਗੱਲ ਸੁਣ ਇੱਕ ਮਿੰਟ,
ਇਹ ਅਸੀਂ ਉੱਥੇ
ਉਹ ਵਾਹ ਤੇਰਾ
ਮੇਰੀ ਭੈਣ ਮੇਰੀ ਗੱਲ ਸੁਣ ਲਓ।
ਝੌਂਪੜੀ ਚ ਲੈ ਕੇ ਆਏ ਆ, ਝੌਂਪੜੀ ਚ ਮਾਤਾ ਲੈ ਕੇ ਆਏ
ਉਹ ਵੱਡੀ ਭੈਣ,
ਲੋਕ ਵੀ ਏਦਾਂ ਹੀ ਆ ਜਾਂਦੇ,
ਮੰਮੀ ਆ ਤੇਰੀ
ਯਾਰ।
ਹਾਂ ਮੇਰੀ ਭੈਣ ਹੈ।
ਭੈਣ,
ਐਵੇਂ ਆ ਜਾਂਦੇ, ਆ ਜਾਂਦੇ ਸਿਆਲ ਵਿੱਚ, ਸਰਦੀਆਂ ਵਿੱਚ ਆ ਜਾਂਦੇ ਆ।
ਮਾਤਾ ਜੀ ਗੱਲ ਏਦਾਂ ਵਾ, ਗੱਲ ਏਦਾਂ ਵਾ,
ਸਾਡੀ ਗੱਲ ਸੁਣ ਭੈਣ,
ਠੰਡ ਹੁੰਦੀ ਨਾ।
ਇਹਨਾਂ ਦਾ ਜੋ ਸਜ਼ਾ ਦੰਡ ਤੁਹਾਨੂੰ ਭਰਨਾ ਪੈਣਾ, ਨਹੀਂ ਤੇ ਫਿਰ ਆਪਾਂ ਪੁਲਿਸ ਥਾਣੇ
ਆਹ ਦੇਖ ਤੇਰੇ ਮੂਹਰੇ ਅਸੀਂ ਜੋੜਦੇ ਹੱਥ, ਮੇਰੀ ਭੈਣ ਤੂੰ ਨਾ ਬੋਲ, ਵੱਡੀ
ਬਾਬਾ ਜੀ ਜਿਹੜੇ ਇੰਨੇ 20-20 ਸਾਲ
ਗੱਲ ਕਰ ਲੈਂਦੇ ਆ।
ਭੈਣ ਆ ਸਾਡੀ, ਇਹ ਸਾਡਾ ਭਾਈ ਆ।
ਇਹਨਾਂ ਨੂੰ ਉੱਥੇ ਅਸੀਂ ਰੱਖੇ ਹੋ ਗਏ ਆ।
ਬਾਬਾ ਦੇਖ ਮੇਰੀ ਗੱਲ ਹੈ, ਇੱਕ ਮੇਰੀ ਗੱਲ
ਯਾਰ ਤੂੰ ਏਦਾਂ ਨਹੀਂ ਮੰਨਣਾ ਯਾਰ, ਤੂੰ ਥਾਣੇ ਫਿਰ ਆਪਾਂ ਥਾਣੇ ਚੱਲੀਏ, ਰਿਪੋਰਟ ਜਾ ਕੇ ਫਿਰ ਏਦਾਂ
ਫਿਰ ਅਸੀਂ ਰਿਪੋਰਟ ਦਵਾਂਗੇ ਥਾਣੇ, ਦੇਖ ਲਓ।
ਦੇ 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 ਦੇ
ਚੁੱਕੇ ਹੋ ਗਏ। ਚੱਲ ਆ ਫਿਰ, ਚੱਲ ਰਹਿਣ ਦੇ,
ਹੈ
ਦੇ ਦੇ ਥਾਣੇ ਇੱਥੇ ਲੈ, ਥਾਣੇ ਆਪੇ ਖੜਨਗੇ, ਤੇਰਾ ਕੀ ਕਾਰ ਮੈਨੂੰ ਖੜਨਾ ਥਾਣੇ?
ਚਲਾ ਇਹਨੂੰ ਫੜ ਕੇ ਥਾਣੇ ਫੜੀ, ਚਲਾ ਮੇਰੇ ਤੇ ਤੇਰਾ ਕੀ ਅਧਿਕਾਰ ਹੈ? ਤੂੰ ਬੰਦੇ ਰੱਖਦਾ ਵਾ, ਤੂੰ ਤੇਰਾ ਕੀ ਅਧਿਕਾਰ ਆ?
ਥਾਣੇ ਨਹੀਂ ਖੜ ਸਕਦੇ ਇੱਥੋਂ ਆ ਕੇ, ਮੈਨੂੰ ਆਪ ਲੈ ਜਾਣਗੇ ਥਾਣੇ। ਤੇਰੇ ਕੋਲ ਕਿੱਥੇ ਬਰਿੰਡੇ ਮੈਨੂੰ, ਤੂੰ ਤੇਰੇ ਕੋਲ ਪਿੰਡ ਕਿੱਥੇ ਮੈਨੂੰ
ਤੇਰਾ ਕੀ ਅਧਿਕਾਰ ਆ? ਤੂੰ ਇਹਨੇ ਬੰਦੇ ਰੱਖੇ ਆ, ਤੇਰਾ ਕੀ ਅਧਿਕਾਰ ਆ?
ਨਹੀਂ, ਤੂੰ ਕਿਹੜਾ ਬੰਦਾ ਰੱਖ ਲੇਗਾ ਫਿਰ ਬਾਈ?
ਥਾਣੇ ਖੜਨਾ ਤੂੰ?
ਤੇ ਤੇਰੇ ਕੋਲ ਕਿੱਥੇ ਆ ਅਧਿਕਾਰ?
ਤੂੰ
ਤੂੰ ਬੰਦੇ ਕਿਵੇਂ ਰੱਖ ਲੇਗਾ?
ਤੂੰ ਬੰਦੇ ਕਿੰਨਾ ਰੱਖਿਆ?
ਕਹਿੰਦਾ ਮੈਨੂੰ ਥਾਣੇ ਲੈ ਜਾਏਗਾ
ਤੂੰ ਬੰਦੇ ਕਿਵੇਂ ਰੱਖ ਲੇਗਾ?
ਤੇਰਾ ਜਲੂਸ ਨਿਕਲ ਜੂ ਫਿਰ ਥਾਣੇ
ਇਹ ਬੰਦੇ ਕਿਵੇਂ ਰੱਖ ਲੂਗਾ?
ਹੋਰ
ਪਰਚਾ ਕਰਾਉਂ ਤੇਰੇ ਤੇ, ਮੈਂ ਤੇਰੇ ਪਰਚਾ ਕਰਾਉਣਾ ਹੀ।
ਇਹ ਨਜਾਇਜ਼ ਬੰਦੇ ਰੱਖੀ ਫਿਰਦਾ, ਨਜਾਇਜ਼ ਬੰਦੇ ਰੱਖ ਲੂਗਾ?
ਮੈਂ ਘਰ ਹੀ ਨਹੀਂ ਬਾਬਾ।
ਹਾਂ ਯਾਰ ਹੱਦ ਹੋ ਗਈ ਤੇਰੇ ਵਾਲੀ ਯਾਰ।
ਨਹੀਂ, ਇੱਕ ਮਿੰਟ, ਉਹਨੂੰ ਸਮਝਾਓ, ਬੰਦੇ ਰੱਖ ਲੂ ਨਜਾਇਜ਼?
ਇਹ ਮੈਂ ਸਾਦਾ ਘਰ ਕਿਉਂ ਨਹੀਂ ਹੈਗਾ?
ਯਾਰ ਮੈਂ ਬੰਦਾ ਰੱਖਿਆ, ਮੈਂ ਘਰ ਹੀ ਨਹੀਂ ਸੀਗਾ ਫਿਰ।
ਤੇਰੇ ਘਰੋਂ ਨਿਕਲੇ ਬੰਦੇ, ਬੰਦੇ ਕਿਹਦੇ ਘਰੋਂ ਨਿਕਲੇ ਆ?
ਘਰੇ ਨਹੀਂ ਹੈਗਾ ਤੂੰ, ਨਾ ਹੈਗਾ ਵਾ। ਤੂੰ ਡਰਾਮੇ ਕਰੀ ਜਾਂਦਾ ਤੂੰ, ਤੈਨੂੰ ਅਸੀਂ ਕਦੇ
ਹੱਦ ਹੋ ਗਈ ਆ।
ਫਿਰ ਮੈਂ ਕਿਹੜਾ ਗੱਲ ਕਰਾਂ ਮੇਰੀ ਯਾਰ, ਥਾਣੇ ਵਾਲੇ ਆਪ ਖੜਨਗੇ ਮੈਨੂੰ ਯਾਰ, ਇਹ ਕਿਹੜੀ ਗੱਲ
ਮੈਂ ਤੈਨੂੰ ਲੈ ਕੇ ਚੱਲਦਾ ਥਾਣੇ।
ਨਹੀਂ ਨਹੀਂ, ਇਹਨੂੰ ਪੁੱਛ, ਇਹਨੂੰ ਪੁੱਛ ਇੱਕ ਵਾਰ,
ਮਾਰਨ ਦਾ ਆਰਡਰ ਹੋ ਗਿਆ? ਆਹੋ, ਤੇਰੇ ਕੋਲ ਮਾਰਨ ਦਾ ਆਰਡਰ ਹੋ ਗਿਆ ਵੀ ਤੂੰ ਥਾਣੇ ਖੜਿਆ ਏਂ।
ਕੀ ਆ? ਤੇ ਤੇਰੇ ਕੋਲ
ਫਿਰ ਚੱਲ ਥਾਣੇ
ਥਾਣੇ ਵਾਲੇ ਆਪ ਖੜਨਗੇ, ਸਰਕਾਰ ਨਹੀਂ
ਕਿਹਦਾ ਅਧਿਕਾਰ ਆ?
ਖੜਾਂਗੇ ਤੈਨੂੰ।
ਹੈਗੀ?
ਤੇਰੇ ਕੋਲ ਕਿਹਦਾ ਅਧਿਕਾਰ ਆ?
ਥਾਣੇ ਵਾਲੇ ਆਪ ਖੜਨਗੇ ਮੈਨੂੰ, ਜਾਂ ਥਾਣੇ ਮੇਰੇ ਤੋਂ ਨੋਟਿਸ ਆਊਗਾ ਮੈਨੂੰ, ਮੈਂ ਥਾਣੇ ਆਊਗਾ।
ਬਾਬਾ ਯਾਰ ਦੇਖਾ ਹੱਥ ਜੋੜ।
ਉਹ ਨਹੀਂ ਭਾਈ, ਗੱਲ ਪਤਾ ਕੀ ਆ, ਇਹਨਾਂ ਅਸੀਂ ਗੱਲ ਬੰਦਿਆਂ ਨੂੰ ਕਰਦੇ ਆ, ਉੱਤੇ ਚੜਾ ਹੀ ਜਾਂਦਾ ਵਾ ਹੈ।
ਚਲਾ ਚਲਾ ਥਾਣੇ ਚੱਲੀਏ, ਪੁਲਿਸ ਲੈ ਗਈ। ਚੱਲ ਓਏ ਚਲਾ ਪੁਲਿਸ ਲੈ ਗਈ, ਚਲਾ ਪੁਲਿਸ ਲੈ ਗਈ, ਚਲਾ। ਮੇਰੀ ਗੱਲ ਸੁਣ, ਉਹ ਕਿੰਨੇ ਚਿਰ, ਉਹ ਕਿੰਨੇ ਚਿਰ ਆ, ਉਹ ਕਿੰਨੇ ਚਿਰ ਆ ਇਹਨਾਂ ਤੇਰੇ, ਇਹਨਾਂ ਕਰ ਕਿੰਨੇ ਚਿਰ ਹੈ?
ਕਿੰਨੇ ਦਿਨ ਰੱਖਿਆ? 7 ਦਿਨ ਰੱਖਿਆ, 3 ਦਿਨ ਇੱਕ ਰੱਖਿਆ। ਮੇਰੀ ਗੱਲ ਸੁਣ, ਇਹਦਾ ਸਾਲ ਡੇਢ ਹੋ ਗਿਆ ਹੋਊਗਾ, ਸਾਲ ਡੇਢ ਹੋ ਗਿਆ।
1.5 ਸਾਲ ਹੋ ਗਿਆ ਨਾ, 1.5 ਸਾਲ ਹੋ ਗਿਆ।
ਆਹੋ, ਸਾਲ ਲਾ, ਸਾਲ ਮੰਨ ਤੂੰ, ਡੇਢ ਸਾਲ ਮੰਨ।
ਤੂੰ ਚੱਲ, ਤੂੰ 15 ਦਿਨਾਂ ਦੀ ਪੈਸੇ ਦੇ ਦੇ, ਠੀਕ ਆ?
ਮੇਰੇ ਤੂੰ ਰੱਖ ਉਹਦੇ ਯਾਰ, ਉਹਨਾਂ ਨਾਲ ਕਰ ਗੱਲ ਜਾ ਕੇ, ਮੈਂ ਕਿਉਂ ਜਾਵਾਂ ਉੱਥੇ?
ਉਹਦੇ 1.5 ਸਾਲ ਦੇ ਵੀ ਦਵਾ। ਹੈਂ 1.5 ਸਾਲ ਦੇ ਵੀ ਦਵਾ।
ਕਰ ਗੱਲ ਕਿੱਥੇ ਜਾ ਕੇ
ਲਓ ਬਣਾਓ ਮਿਹਨਤ ਪਾਓ ਦੀ ਬੰਦੇ ਦੀ,
ਆਹੋ ਤੇਰਾ ਪਰਿਵਾਰ ਆ, ਤੇਰਾ ਭਰਾ ਵਾ।
ਨਹੀਂ ਨਹੀਂ, ਚੱਲ ਲੈ ਜਾ ਫੜ ਕੇ ਫਿਰ ਲੈ ਆ, ਫੜ
ਉਹ ਬੰਦੇ ਦੀ ਮਿਹਨਤ
ਆਹੋ ਨਹੀਂ ਨਹੀਂ, ਮੈਂ
ਪਰਿਵਾਰ
ਮਿੱਟੀ ਨੂੰ।
ਮਾਤਾ ਨੂੰ ਨਹੀਂ ਖੜਨਾ।
ਆ, ਫੜ ਫਿਰ ਭਰਾ ਤੂੰ ਲੱਗੀ ਯਾਰ ਮੇਰੇ ਜਬ ਮਾਰਨਾ ਕਿੱਥੇ ਗੱਲ, ਫੜ ਫਿਰ ਮੈਨੂੰ, ਗੱਡੀ ਮੈਨੂੰ ਆਪੇ ਫੜ ਕੇ ਗੱਡੀ ਜਾਵੇ ਉਹ।
ਓਏ ਯਾਰ ਇਹ ਕੋਈ ਹੱਲ ਵਾ? ਇਹ ਕੋਈ ਹੱਲ ਵਾ? ਮੈਂ ਤੈਨੂੰ ਖੜਨਾ, ਤੂੰ ਚੱਲ ਨਾਲ। ਚਲ ਆ ਬਹਿ ਗੱਡੀ 'ਚ, ਚਲਾ ਜਾਣਾ ਕਿਉਂ ਨਹੀਂ ਆ?
ਬਾਤ ਕਿੰਨੀ ਤਨਖਾਹ ਬਣਦੀ ਯਾਰ 15 ਦਿਨਾਂ ਯਾਰ?
ਹੱਦ ਤੋਂ ਕਿੱਥੇ ਰਿਆੜੀ ਯਾਰ।
ਇੱਕ 15 ਦੀ ਗੱਲ 10 ਦਿਨ 7 ਦਿਨ ਇੱਕ 2 ਦਿਨ ਇੱਕ ਰੱਖਿਆ।
ਮੈਂ ਇਹਨੂੰ ਤਨਖਾਹ ਇੱਕ ਵੀ ਨਹੀਂ ਦੇਣੀ, ਇੱਕ ਮੈਂ ਤਨਖਾਹ ਦੋ।
ਮੈਂ ਕੁਰਾਨ ਚੁੱਕ ਲਊ, ਮਸੀਤੇ ਚੜ ਕੇ ਮੈਂ ਸੌ ਖਾ ਲਿਆ, ਜੇ ਮੈਂ ਵੱਧ ਰੱਖਿਆ ਉਹ ਜਿੱਥੇ ਮਰਜ਼ੀ ਸੌ ਖਾ ਲੈ ਮੈਨੂੰ।
ਉਹ ਜਿਹੜਾ ਇੱਕ ਦਿਨ ਵਾਲਾ ਲੈਣੇ ਤੇ ਦਿਨ ਵਾਲਾ ਉਹ ਇੱਧਰ ਵੇਖ ਭਾਜੀ, ਇੱਧਰ ਮੇਰੀ ਗੱਲ ਸੁਣ ਭਾਜੀ, 20 20 ਮੇਰੀ ਗੱਲ ਸੁਣ।
ਬਸ ਮੈਂ ਕੁਰਾਨ ਚੁੱਕਣਾ ਕੇ ਜਾਂ ਤੂੰ ਰੱਖ ਲੈ 15 ਦਿਨ ਦੀ ਛੱਡ ਵੀਰ। ਇੱਕ ਦਿਨ ਕੋਈ ਆ ਸ਼ੁਦਾਈ ਉਹਦੇ ਕੋਲ ਮੈਂ ਕੰਮ ਕਰਾਇਆ ਹੀ।
ਸੱਚ ਹੀ ਚੱਲਣਾ, ਸੱਚ ਚੱਲਣਾ
ਕਿੰਨੇ ਚਿਰ ਰੱਖਿਆ ਤੂੰ? ਕਿੰਨੇ ਚਿਰ ਰੱਖਿਆ?
ਦੋਨਾਂ ਬੰਦੇ ਦੀ 15 15 ਦਿਨ ਦੀ ਤਨਖਾਹ ਦੇ।
ਇੱਕ ਦੇ ਇੱਕ ਰਿਹਾ 7 ਦਿਨ, ਤੀਜਾ ਦੂਜਾ 3 ਦਿਨ।
15 ਇੱਕ ਰਿਹਾ 13 ਦਿਨ।
ਆ ਇੱਧਰ ਵੇਖ, ਆ ਇਹਨੇ ਮੇਰੀ ਗੱਲ ਸੁਣ, ਇਹ ਮੇਰੀ ਗੱਲ ਸੁਣ, ਆ ਬੱਚਾ ਹੋਣ ਵਾਲਾ ਇਹਨੇ, ਇਹ
ਇੰਨੀ ਟੁੱਪੜ ਚੁੱਪੜ
ਮੇਰੀ ਭੈਣ, ਤੂੰ ਪਾਸੇ ਜਾ, ਮੇਰੀ ਮਾਂ ਵਰਗੀ ਆ, ਤੂੰ ਪਾਸੇ ਜਾ, ਤੂੰ
ਮੇਰੀ ਗੱਲ ਸੁਣ, ਆ ਬੱਚਾ ਹੋਣ ਵਾਲਾ ਇਹਨੇ,
ਮਾੜਾ ਮੋਟਾ
ਪਾਸੇ ਜਾ ਮੇਰੀ ਭੈਣ, ਤੂੰ ਮੇਰੀ ਭੈਣ, ਤੂੰ ਮੇਰੀ ਭੈਣ
ਆ ਬੱਚਾ ਹੋਣ ਵਾਲਾ ਇਹਨੇ ਬੱਚਾ ਹੋਣ ਵਾਲਾ।
ਆ ਮੌਤ ਦੀ ਡਿੱਗੀ ਹੁੰਦੀ ਨਹੀਂ,
ਇਹ ਸੌ ਖਾਲੇ ਬੱਚੇ ਦੀ ਡਿੱਗੀ ਤੇ ਮੌਤ ਦੀ ਡਿੱਗੀ ਆ।
ਤੇਰੇ ਬੱਚਾ ਹੋਣ ਵਾਲਾ।
ਇਹ ਸੌ ਖਾਲੇ ਵੀ 10 ਦਿਨ ਤੋਂ ਵੱਧ ਇਹਨੇ ਬੰਦੇ ਰਹੇ ਹੁਣ।
ਉਹ ਵੀ ਮੌਤ ਦੀ ਡਿੱਗੀ ਹੈ ਨਾ।
ਅਤੇ ਤੈਨੂੰ ਮੈਂ 2 ਮਹੀਨੇ ਨਹੀਂ 5 ਮਹੀਨੇ ਦੇ ਪੈਸੇ ਦਊਂ।
ਚੱਲ ਤੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਚੱਲ ਯਾਰ, ਦੋਨਾਂ ਬੰਦੇ 10 10 ਦਿਨ ਦੀ ਤਨਖਾਹ ਦੇ।
ਚੱਲ ਉਹ ਤੇ ਹੋ ਗਈ 10-10 ਦਿਨ, ਉਹਦਾ ਮਿਹਨਤ ਹੋ ਗਈ, ਉਹ ਤੇ ਉਹਨਾਂ ਦੀ ਹੋ ਗਈ ਮਿਹਨਤ, ਦਿਨ ਰਾਤ ਰੱਖਿਆ ਵਾ ਕਿਸੇ ਬੰਦੇ ਨੂੰ ਆਪਾਂ।
ਯਾਰ ਦਿਨ ਰਾਤ ਨੂੰ ਮੈਂ ਜੇ ਮੈਂ ਦਿਨੇ ਮੇਰੇ ਕੋਲ ਰਿਹਾ, ਮੈਂ ਰਾਤ ਉਹਨਾਂ ਨੂੰ ਰੋਡ ਤੇ ਨਹੀਂ ਭਜਾ ਸਕਦਾ।
ਮੇਰੀ ਗੱਲ ਸੁਣ, ਤੇ ਉਹ ਤੇ ਉਹਨਾਂ ਦੀ ਮਿਹਨਤ ਹੋ ਗਈ ਜਿਹੜੀ 10।
ਇੱਕ ਮਿੰਟ,
ਜੇ ਆਪਾਂ ਦਿਹਾੜੀ ਤੇ ਲਿਆਉਂਦੇ ਆ, ਜੇ ਆਪਾਂ ਦਿਹਾੜੀ
ਭਾਜੀ, ਅਸੀਂ ਗੱਲ ਪੈਸੇ ਦੀ ਨਹੀਂ ਕਰ ਰਹੇ, ਕੱਲ ਨੂੰ ਇਹ ਨਾ ਕਿਉਂ ਵਾਹਿਗੁਰੂ ਮੇਰੇ ਨਾਲ ਸੰਗਤ ਵੱਧ ਸਹਿਯੋਗ ਦਿੰਦੀ ਹੈ, ਪਰ ਇਹੋ ਜਿਹੇ ਬੰਦੇ ਨੂੰ ਕਿੱਦਾਂ ਪਤਾ
ਤੂੰ ਲਿਆ 10 10
ਚੱਲ ਮੇਰੀ ਗੱਲ ਸੁਣ, ਇੱਕ ਮੇਰੀ ਸੁਣ, ਜੇ
ਲੱਗੂਗਾ ਵੀ ਕਿੱਦਾਂ ਕੋਈ ਬੰਦਾ ਰੱਖੀਦਾ ਵਾ?
ਮਿਹਨਤ
ਦਿਨੇ ਰਹੇ ਆ, ਰਾਤ ਨੂੰ ਮੈਂ ਥੋੜੀ ਕਹਿੰਦਾ ਵੀ ਤੁਸੀਂ
ਡੰਨ ਇਸ ਕਰਕੇ ਅਸੀਂ ਇਹਨੂੰ ਲਾ ਰਹੇ ਆ।
ਨਹੀਂ, ਅਸੀਂ ਸਜਾਈ ਤੇ ਚੱਲਣ ਡਿਆ।
ਨਿਕਲੋ ਰੋਡ ਤੇ ਜਾਓ ਪਾਓ, ਕਹਿ ਸਕਦੇ ਆਪਾਂ ਫਿਰ।
ਛੋਟੇ ਛੋਟੇ ਨੇ ਇਹਦੇ ਬੱਚੇ ਆ, ਨਿੱਕੇ ਨਿੱਕੇ ਇਹਦੇ ਬੱਚੇ, ਮੇਰਾ ਜੀ ਨਹੀਂ ਕਰਦਾ ਇਹਦੇ ਤੇ ਪਰਚਾ ਕਰਾਵਾਂ, ਪਰ ਇਹਨਾਂ ਨੂੰ ਕੀ ਪਤਾ
ਜੇ ਆਪਣੇ ਕੋਲ ਦਿਹਾੜੀਦਾਰ ਹੁੰਦੇ ਆ, ਉਹਨਾਂ ਦਾ ਘਰ ਹੁੰਦਾ ਵਾ, ਉਹਨਾਂ ਦਾ ਘਰ ਹੁੰਦਾ ਵਾ
ਗੱਲ ਨੂੰ ਸਮਝ, ਸੁਣ ਪਹਿਲਾਂ ਗੱਲ ਨੂੰ, ਇੱਕ ਗੱਲ ਨੂੰ
ਲੱਗੂਗਾ ਜੇ ਤਾਂ ਬੰਦੇ ਦੇ ਕੋਲ ਲੈ ਕੇ, ਇਹਨੂੰ ਕਿੱਦਾਂ ਪਤਾ ਲੱਗੂਗਾ ਕਿ ਯਾਰ ਕਿੱਦਾਂ ਕਿਸੇ ਤੇ ਬੰਦਾ ਰੱਖੀਦਾ ਕਿਸੇ ਦਾ?
ਯਾਰ। ਫਿਰ ਪਤਾ ਏਦਾਂ ਲੱਗਣਾ ਮੈਂ ਜਾਂ ਤੇ ਬੰਦਾ ਦੇ ਮਾਰ ਇੱਕ, ਪਤਾ ਲੱਗ ਜਾਣਾ, ਸਾਰੀ ਦੁਨੀਆ ਦੇ ਚਰਚਾ ਆ ਜਾਣਾ ਵਾ ਤੂੰ ਅਰੇ ਖੜਾ ਤੂੰ ਸਾਰੀ ਦੁਨੀਆ ਦੇ ਛਾ ਜਾਣਾ।
ਹਾਂ, ਬੰਦਾ ਨਹੀਂ ਮਾਰਨਾ, ਬੰਦਾ ਨਹੀਂ ਮਾਰਨਾ। ਆਹ ਨਹੀਂ ਗੱਲ ਚਾਹੁੰਦੀ ਨਹੀਂ, ਵਾਹਿਗੁਰੂ ਦੇ ਨਾਲ ਵਾਧੂ ਚੜ੍ਹਦੀ ਗੱਲ।
ਬਸ ਇੱਕ ਬੰਦਾ ਤੂੰ ਦੇ ਮਾਰ ਖੜਾ, ਸਾਰੀ ਦੁਨੀਆ ਦੇ ਨਾਂ ਹੋਇਆ ਵੀ ਵਾਕਿਆ ਵੀ ਬੰਦੇ ਨੇ ਰੱਖਿਆ।
ਯਾਰ ਤੂੰ ਮੇਰੀ ਗੱਲ ਸੁਣ, ਤੂੰ ਚਾਹੁੰਦਾ ਹੀ ਆ ਕਿ ਆਪਾਂ
ਬਾਬਾ ਤੂੰ ਹੋਈ ਗੱਲ ਕਰਨਾ ਫਿਰ ਯਾਰ।
ਖਾਦੀ ਕੀ ਹਰਜਾਨਾ ਦੱਸ, ਕੀ ਹਰਜਾਨਾ
ਕੀ ਅਰਜਾਨਾ ਮੈਂ ਜੋ ਦੀ
ਜੇ ਰੱਖਿਆ ਤਾਂ ਕੰਮ ਵੀ ਕੀਤਾ।
ਤੂੰ ਦੱਸ।
ਮਿਹਨਤ ਬੰਦੀ ਹੋਗੀ ਦੇ ਦੇਣੀ ਤੈਨੂੰ ਮੈਂ।
ਨਹੀਂ ਨਹੀਂ ਨਹੀਂ, ਤੂੰ ਹਰਜਾਨਾ ਦੱਸ ਕੀ ਆ?
ਚੱਲ ਜੇ ਕੰਮ ਕਰੇ ਨਾ ਕਰੇ ਫਿਰ
ਨਹੀਂ ਜਦ ਆਪ ਕੰਮ
ਲੱਖ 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 ਲੱਖ, ਓਏ ਜੇ ਮੇਰੀ ਗੱਲ ਸੁਣ, ਲੱਖ ਰੁਪਇਆ ਮੈਂ ਭਰੂੰਗਾ, ਲੱਖ ਰੁਪਇਆ ਮੈਂ ਭਰੂੰਗਾ ਜੇ ਮੈਂ ਨਾ ਵੀਡੀਓ ਵਿਖਾਈ।
ਤੂੰ ਕੰਮ ਕਰਦੇ ਦੀ ਵੀਡੀਓ ਵਿਖਾ ਦੇਗਾ, ਤੂੰ ਉਹਦੀ ਸੇਵਾ ਕਰਦੇ ਦੀ ਵੀਡੀਓ ਵਿਖਾਏਗਾ?
ਮੈਂ ਵਿਖਾ ਦੇਣੀ ਕੰਮ ਕਰਦੇ ਦੀ।
ਮੇਰੇ ਕੋਲ ਸੇਵਾ ਵੀਡੀਓ ਕਰੇ, ਸੇਵਾ ਕਰਦੇ ਵੀਡੀਓ ਹੈਗੀ ਆ।
ਬਾਬਾ ਛੱਡੋ ਪਰਾਂ, ਬਹਿਸ ਜ਼ਰੂਰ ਲੈਣੀ ਸੀ ਯਾਰ।
ਮੇਰੇ ਕੋਲ ਨਾਲ ਚੱਲ, ਆਸ਼ਰਮ ਚ ਚੱਲ, ਚੱਲ ਆਸ਼ਰਮ ਚ ਹੁਣੇ ਵਿਖਾਉਣਾ, ਮੇਰਾ ਪੇਜ ਕੱਢ ਕੇ ਵੇਖ।
ਬੱਲੇ ਬਾਬਾ ਤੇਰਾ, ਬਾਬਾ ਬੜੇ ਬੰਦੇ ਵੇਖੇ ਮੈਂ ਵੀ ਬੜੇ
ਮੈਂ ਤੇ ਨਵਾ ਕੇ ਤੁਰੇ ਆਂ,
ਤੂੰ ਕਹਿੰਦਾ ਨਾ ਕੰਮ ਕਰਦੇ ਦੀ, ਮੈਂ ਵੀ ਤੈਨੂੰ ਕੰਮ ਕਰਦੇ ਦੀ ਵੀਡੀਓ ਵਿਖਾ ਦੇਵਾਂ।
ਜਾ ਕੇ ਉਹ ਬੰਦੇ ਜਾ ਕੇ
ਪੰਜਾਹ ਵਾਰੀ ਮੈਂ ਨਵਾਇਆ ਉਹਨੂੰ ਬੰਦੇ ਦਾ
ਜੇ ਮੇਰੀ ਗੱਲ ਸੁਣ ਬ੍ਰਦਰ,
ਜਾ ਕੇ ਬੰਦਾ ਵੇ
ਮੈਂ ਇਹਨੂੰ ਯਾਰ
ਇੱਧਰ ਧਿਆਨ ਦੇ, ਜੇ ਮੇਰੀ ਗੱਲ ਸੁਣ।
ਵੀਰਾ ਹਲੋ ਬਾਬਾ ਜੀ, ਇੱਕ ਮਿੰਟ ਯਾਰ, ਤੁਸੀਂ
ਨਹੀਂ, ਮੈਂ ਕੰਮ ਕਰਦੇ ਦੀ ਵੀਡੀਓ ਵਿਖਾ ਦੇਵਾਂ, ਕੀ ਹਰਜਾਨਾ ਭਰੇਗਾ ਜੇ ਮੈਂ ਵਿਖਾ ਦੀ ਨਾ?
ਇਹ ਤਾਂ ਕਰੋ ਗੱਲ ਯਾਰ
ਹੁਣੇ ਵਿਖਾਊਂਗਾ 5 ਮਿੰਟਾਂ ਦੇ ਵਿੱਚ ਵਿੱਚ।
ਕਰਾਣੇ ਆ ਕਿ ਗੱਲ ਕਰ ਮੇਰੇ ਤੁਸੀਂ ਗੱਲ ਬਾਬਾ ਤੁਸੀਂ ਦੱਸੋ ਕੀ ਕਰਨਾ।
ਗੱਲ ਕਰੋ, ਇੱਕ ਮਿੰਟ ਖੜੋ।
ਬਾਬੇ ਜੀ, ਉਹ ਬੰਦੇ ਦੀ ਜਿਹੜਾ ਤੀਜਾ ਬੰਦਾ ਉਹਨਾਂ ਰੱਖਿਆ, ਤੁਸੀਂ ਸਾਂਝੇ ਜੇ, ਠੀਕ ਹੈ ਜੀ? ਤੁਸੀਂ ਇਹਨਾਂ ਦੇ ਆਮ ਮਤਲਬ ਕਿ ਸਤਿਕਾਰਯੋਗ ਜੀ, ਸਾਡੇ ਵੀ ਸਤਿਕਾਰਯੋਗ ਜੀ। ਤੁਸੀਂ ਇਹਨਾਂ ਦੋਵਾਂ ਬੰਦੇ ਦੀ ਇਹਦੇ ਤੋਂ ਮਿਹਨਤ ਦਵਾ ਦਿਓ, ਤੀਜੇ ਬੰਦੇ ਦੀ ਉਹ ਤੋਂ ਮਿਹਨਤ ਦਵਾ ਦਿਓ। ਮੈਂ ਨਹੀਂ ਕਹਿੰਦਾ ਮੈਨੂੰ ਮਿਹਨਤ ਦਿਓ, ਮੇਰੇ ਨਾਲ ਕਿਸੇ ਗੁਰੂ ਘਰ ਜਾ ਕੇ ਉੱਥੇ ਗੋਲਕ ਦੇ ਵਿੱਚ ਚੜਾ ਦਿਓ, ਠੀਕ ਹੈ ਜੀ?
ਇੱਕ ਮਿੰਟ ਗੱਲ, ਬੜੀ ਚੰਗੀ ਗੱਲ, ਬੜੀ ਚੰਗੀ ਗੱਲ।
ਹਾਂ
ਇਹ ਕੰਮ ਕਰੋ, ਜਿਹੜਾ ਉਹ ਬੰਦਾ ਉਹਦੀ ਤੁਸੀਂ ਬਾਬਿਆਂ ਕੋਲੋਂ ਉਸ ਦਿਨ ਪ੍ਰੂਫ ਹੀ ਲਿਆ ਸੀ।
ਹਾਂਜੀ ਬਾਬੀ, ਬਾਬੀ
ਉਹ ਯਾਰ ਉਹਨੇ ਉਹ
ਨਹੀਂ ਗੱਲ।
ਬਾਬਿਆਂ ਕੋਲ ਪ੍ਰੂਫ ਦਾ ਕਾਹਦਾ?
ਪਹਿਲੀ ਗੱਲ ਤੇ ਚੋਰੀ ਰੱਖੇ ਸੀ, ਉਹ ਬਾਬੇ ਨਾਲ ਖੜ ਗਏ, ਉਹ ਪ੍ਰੂਫ ਹੋ ਗਿਆ ਵੀ ਜਿਹੜਾ ਆਪ ਆਇਆ ਮੁੜ ਕੇ।
ਅਰੇ ਖੜੋ ਇੱਕ ਮਿੰਟ, ਅਰੇ ਨਾ ਖੜੋ, ਜਿਹੜਾ ਮੈਂ ਖੜੋ ਯਾਰ,
ਯਾਰ ਆਪਦਾ ਆਪਦਾ ਨਿਬੇੜ ਲਾ, ਬਾਕੀ ਬਾਅਦ ਦੀ ਗੱਲ, ਆਪਦਾ ਨਿਬੇੜ ਲਾ,
ਹਾਂ,
ਤੂੰ ਚੁੱਪ ਕਰ।
ਆਪਦਾ ਨਿਬੇੜ ਲਾ।
ਆ ਇੱਕ ਮਿੰਟ।
ਤੇਰੇ ਵਾਲੇ ਦੇ ਗਲਤੀ
ਉਸ ਬੰਦੇ ਦੀ, ਜਿਹੜਾ ਉਹ ਬੰਦਾ ਹੈ, ਉਸ ਬੰਦੇ ਦੀ ਗੱਲ ਦਾ ਪ੍ਰੂਫ ਇਹਨਾਂ ਨੇ ਬਾਬਿਆਂ ਦਾ ਵੀ ਲਿਆ, ਤਾੜੀ ਵਾਲੇ ਬਾਬੇ ਜਿਹੜੇ
ਬਾਬਿਆਂ ਨੇ ਕਿਹਾ ਵਾ ਕਿ ਅਸੀਂ ਖੜਿਆ, ਉਹਨਾਂ ਕੰਮ ਕਰਾਉਣ ਨੂੰ ਖੜਿਆ, ਉਹਨਾਂ ਨਹੀਂ ਰੱਖਿਆ,
10 ਦਿਨ ਖੜਿਆ ਉਹਨਾਂ ਨੇ, ਕੰਮ ਕਰਾਉਣ
ਕੰਮ ਕਰਾਉਣ ਨੂੰ ਨਹੀਂ
ਸਾਡਾ
ਨੂੰ ਨਹੀਂ ਖੜੇ,
ਖੜੇ, ਕੰਮ
ਆਸ਼ਰਮ ਆ।
ਇਸ ਤਰ੍ਹਾਂ ਹੀ ਖੜਿਆ।
ਕਰਾਉਣ ਨੂੰ ਨਹੀਂ ਖੜੇ, ਏਦਾਂ ਹੀ ਉਹਨੇ ਚੁੱਕ ਕੇ ਗੱਡੀ ਪਾ ਕੇ ਧੱਕ ਕੇ ਖੜਿਆ, ਖੜਿਆ ਜ਼ਬਰਦਸਤੀ ਆ।
ਉਹਨਾਂ ਕੰਮ ਕਰਾਉਣ ਨੂੰ ਖੜਿਆ ਜਾਂ ਕਿਸੇ ਗੱਲ ਨੂੰ ਖੜਿਆ, ਉਹਨਾਂ ਨੂੰ ਏਦਾਂ
ਤੈਨੂੰ ਤੈਨੂੰ ਉਹਨਾਂ ਨੇ ਆਖਿਆ ਨਹੀਂ, ਅਸੀਂ ਕੱਪੜੇ ਸਭ ਕੁਝ ਰੋਟੀ ਪਾਣੀ ਦਿੱਤਾ, ਖਾਧਾ ਹੀ ਨਹੀਂ, ਰੋਂਦਾ ਹੀ ਰਿਹਾ
ਨਿਬੇੜੋ।
ਤੁਸੀਂ
ਜਾ
ਉਹ ਉਹਦੀ ਇਹ ਗੱਲ ਆ
ਦੱਸੋ ਇਹਨਾਂ ਨੂੰ ਕੀ ਡੰਨ ਹੋਵੇ
ਕੇ। ਫੋਨ ਤੇ ਗੱਲ
ਵੀ ਉਹ ਕਹੇ ਕਿ ਅਸੀਂ ਨਿਗਾਹ ਤੋਂ ਬਿਨਾਂ ਰੱਖਿਆ ਵਾ, ਉਹਦੀ ਇਹ
ਡੰਨ ਸਾਰਾ ਆਪਾਂ ਅਸੀਂ ਸੰਗਤ ਜੀ, ਅਸੀਂ ਡੰਨ ਨਹੀਂ ਖੜਨਾ। ਜੇਕਰ ਕੋਈ ਲੋਕੀ ਕਹਿਣ ਕਿ ਯਾਰ ਇਹ ਤੇ ਅਗਲਿਆਂ ਤੋਂ ਪੈਸੇ ਭਰਨ ਲੱਗ ਪਏ ਆ, ਪੈਸੇ ਲੈਣ ਲੱਗ ਪਿਆ, ਅਸੀਂ ਡੰਨ ਨਹੀਂ ਲੈਣਾ। ਬਾਪੂ ਜੀ ਮੇਰੇ ਨਾਲ ਚੱਲ ਕੇ ਇੱਥੇ ਲਾਗੇ ਬੰਨੇ ਗੁਰੂ ਘਰ, ਉਹਦੇ ਲੰਗਰਾਂ 'ਚ ਹਿੱਸਾ ਪਾ ਦਿਓ, ਠੀਕ ਹੈ ਜੀ?
ਪਾ ਦਾਂਗੇ, ਪਾ ਦਾਂਗੇ, ਪਾ ਦਾਂਗੇ।
ਮੈਂ ਨਹੀਂ ਪੈਸੇ ਲੈਂਦਾ।
ਸਾਫ ਦੀ ਗੱਲ ਹੈ, ਉਹ ਕੋਈ ਬੇਇਨਸਾਫੀ ਗੱਲ ਥੋੜੀ ਹੈ, ਉਹਦੇ ਬੰਦੇ ਦੀ ਗੱਲ ਹੈ।
ਹਾਂ, ਦੱਸੋ ਇਹਨੂੰ ਡੰਨ ਕੀ ਲੱਗੇ, ਦੱਸੋ ਤੁਸੀਂ ਵੱਡੇ ਜੇ, ਦੱਸੋ ਡੰਨ ਕੀ ਲੱਗੇ ਇਹਨੂੰ।
ਉਹ ਤੁਸੀਂ ਬੰਦਿਆਂ ਦੀ ਗੱਲ ਕਰਦੇ ਹੋ ਨਾਲ
ਹਾਂ,
ਕਿਸੇ ਗਰੀਬ ਕਿਸੇ ਤੁਸੀਂ ਪਹਿਲਾਂ ਤੁਸੀਂ ਡੰਨ ਦੱਸੋ ਕੀ ਦਿੰਦੇ ਹੋ?
ਉਹ ਸਹੀ ਗੱਲ ਹੈ ਉਹ।
ਭਾਜੀ, ਇੱਕ ਮਿੰਟ ਸੁਣਿਓ ਤੁਸੀਂ।
ਆਪਾਂ ਰਣਾਲਾ ਕਹਿ ਰਹੇ ਨੇ ਇਸ ਕੀ ਗੱਲ ਕਰ।
ਵੀਰੇ, ਤੂੰ ਵੀ ਬੱਚਿਆਂ ਵਾਲਾ ਵਾ, ਤੂੰ ਵੀ ਬੱਚਿਆਂ ਵਾਲਾ ਵਾ।
ਹੁਣ ਗੱਲ ਕਰ। ਅੱਛਾ ਸੁਣ, ਮੇਰੀ ਸੁਣ ਲੈ। ਤੁਸੀਂ ਰੱਬੀ ਗੱਲ ਕਰਦੇ ਹੋ, ਕੋਈ ਧੱਕਾ ਵਾਲੀ ਗੱਲ ਕਰਦੇ ਹੋ,
ਹਾਂਜੀ।
ਨਹੀਂ ਨਹੀਂ,
ਜੇ ਤੁਸੀਂ ਸਾਨੂੰ ਦੋ ਵੇਚ ਤੁਸੀਂ ਇਹੋ ਹੀ ਕਹਿੰਦੇ।
ਇਨਸਾਨੀਅਤ ਵਾਲੀ ਗੱਲ ਕਰਦੇ ਹੋ, ਇਨਸਾਫ ਹੈ।
ਇਨਸਾਨੀ ਤਰ੍ਹਾਂ ਹੀ ਖੜੇ ਆ ਤੁਹਾਡੇ ਕੋਲ।
ਤੁਸੀਂ ਇਹ ਕੰਮ ਕਰੋ, ਜਿਹੜਾ ਉਹਦਾ ਇੱਕ ਦਿਨ ਖਬਰ ਇੱਕ ਜਣਾ 3 ਦਿਨ, ਉਹ 4 ਦਿਨ
ਇੱਕ ਦੇ ਤਰੇ ਦਿਨ ਵੀ ਦੋ ਦਿਨ ਹੋ ਗਏ ਨਵਾਸਾ ਆਇਓ ਨਹੀਂ, ਦੋ ਦਿਨ ਰਿਓ, ਦੂਜੇ ਦਿਨ
ਬਾਬਾ ਜੀ, 10-10 ਦਿਨ ਦੀ ਗੱਲ ਹੋਈ।
ਬਸ 5 ਮਿੰਟ।
ਬੜੇ ਬੜੇ
ਅਗਰ ਦੂਜਾ ਤੁਸੀਂ ਪ੍ਰੂਫ ਲਿਆ, ਦੂਜੇ ਦਾ, ਦੂਜੇ ਬੰਦੇ ਦਾ ਉਹ
ਬਾਬਾ ਜੀ ਨਹੀਂ ਤੂੰ 10 ਮਿੰਟ ਲਾ ਲਿਆ।
ਅਰੇ ਰਣਿਆ ਬੜੋ ਕੰਦੀ ਗੱਲ ਰੇ ਬੱਕਰ ਤੋਂ ਦਰਿਆ ਗੱਲ ਉਹ ਕਰਦੀ ਸੁਣਨੇ ਵੀ
ਉਹ ਮੈਂ ਕੀ ਕਰੇ ਰੂ ਕੀ
ਅੱਛਾ
ਸੁਣੇ ਉਹ ਦੋ ਟਿੱਟੇ ਆ ਬਾਬਾ ਕਿੱਟੋ ਗਿਆ ਕਿੱਟੋ ਗਿਆ ਗੱਲ ਕਰੇ ਵੀ
ਮੈਂ ਤਰੇ ਦਿਨ ਇੱਕ 10
ਇੱਧਰ ਲੜਨਾ ਵੀ ਰਹੇ। ਬਾਬਾ ਜੀ, ਤੁਸੀਂ ਉਹਦਾ ਪ੍ਰੂਫ, ਅਸੀਂ ਇੱਧਰ ਮਾਰ ਕੇ ਗਏ ਸੀ, ਮੈਂ ਵੀ ਤੇ ਮੇਰਾ ਮੁੰਡਾ ਵੀ ਤੇ ਇਹ ਵੀ।
ਤ੍ਰੈ ਦਿਨ ਨੂੰ ਚਾਰ ਦਿਨ ਨੂੰ ਆਓ ਗੱਲ ਇਹ ਗੱਲ।
ਕੁੜੀਆਂ ਸੀ ਇੱਥੇ, ਕੁੜੀ ਨੇ ਤੈਨੂੰ ਦੱਸ ਦਿੱਤਾ ਵੀ ਬਾਬਾ ਜੀ ਇੰਨੇ ਦਿਨ ਹੋਏ ਇੱਕ ਨੂੰ ਆਏ ਨੇ, ਇੰਨੇ ਦਿਨ ਹੋਏ ਇੱਕ ਨੂੰ ਆਏ ਨੇ।
ਤਰੇ ਦਿਨ ਵੀ ਕਹਿੰਦੇ ਨਵਾਸਾ ਆਇਓ, ਸ਼ਾਮੀ ਆਇਆ
ਗੱਲ ਸੁਣ, ਗੱਲ ਸੁਣ, ਗੱਲ ਸੁਣ।
ਮੈਂ ਬਹੁਤੀ ਗੱਲ ਨਹੀਂ ਕਰਦਾ, ਮੈਂ ਪਤਾ ਕੀ, ਹਾਂ
ਅੱਛਾ ਸੁਣੋ
ਬਾਬਾ ਜੀ, ਅਸੀਂ ਤੁਹਾਨੂੰ ਨਿਬੇੜਨ ਦੀ ਗੱਲ ਕਹੀ, ਤੁਸੀਂ ਨਿਬੇੜਨ ਦੀ
ਤੁਸੀਂ, ਹਾਂ
ਬਾਪ, ਫਿਰ ਮੈਂ
ਗੱਲ ਕਰੋ।
ਤੁਸੀਂ ਏਦਾਂ ਕਰੋ, ਏਦਾਂ ਕਰੋ, ਮੈਂ ਬਹੁਤਾ ਜ਼ਿਆਦਾ ਨਹੀਂ ਕਹਿੰਦਾ, ਤੁਸੀਂ ਮੇਰੇ ਤੇਰਾ ਉਹਨਾਂ ਦਾ ਪਰ ਕਰ, ਠੀਕ ਆ?
ਨਿਬੇੜਨ ਵਾਲੀ ਗੱਲ ਕਰਦਾ, ਨਿਬੇੜਨ ਵਾਲੀ ਗੱਲ ਕਰਦਾ। ਫਿਰ ਤੁਸੀਂ ਪ੍ਰੂਫ ਲਿਆ।
ਮੈਂ ਕੁਰਾਨ ਦੀ ਸਹੁੰ ਖਾ ਕੇ ਸਰ ਵਿੱਚ ਮੈਂ ਬੱਚਾ ਗਾੜੀ ਰੱਖਣਾ, ਬੱਚੇ ਤੋਂ ਅੱਗੇ ਥੋੜੀ ਕੁਛ।
ਚੱਲ ਚੱਲ ਯਾਰ ਤੂੰ, ਮੈਂ 21,000 ਤੈਨੂੰ ਕਹਿਣਾ ਨਾ, 21,000 ਕਹਿਣਾ ਨਾ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਇਸ ਤੋਂ ਘੱਟ ਨਹੀਂ ਹੋਣਾ।
ਬੱਚੇ, ਮੇਰੀ ਗੱਲ ਸੁਣ, ਬੱਚੇ ਤੋਂ ਅੱਗੇ ਥੋੜੀ ਕੁਛ।
ਸੰਗਤ ਨੂੰ 11,000 ਰੁਪਏ ਦੀ ਸੇਵਾ ਉੱਥੇ ਪਾਇਆ ਯਾਰ, ਇਹਨਾਂ ਨਹੀਂ।
ਉਹ ਸਹੁੰ ਵਾਲੀ ਗੱਲ ਹੈ, ਹੁੰਦੇ ਗਰੀਬ ਬੰਦਾ ਮੇਰੇ ਕੋਲ ਇੰਨੇ ਹੁੰਦੇ ਨਾ, ਜਾਂ ਤੂੰ ਮੱਝ ਲੈ ਜਾ ਫਿਰ ਜੇ ਸੇਵਾ ਕਰਨੀ ਤੇ, ਜੇ ਸੇਵਾ ਕਰਨੀ ਜਾਂ ਦੁੱਧ ਪੀਣ ਵਾਸਤੇ ਲੈ ਜਾ ਮੱਝ ਇੱਕ।
ਉਹ ਨਹੀਂ, ਏਦਾਂ ਨਹੀਂ ਯਾਰ, ਏਦਾਂ ਏਦਾਂ ਨੀ। ਫਿਰ ਯਾਰ ਜੇ ਆਪਾਂ ਥਾਣੇ ਜਾਈਏ ਫਿਰ ਪੈਸੇ ਨਿਕਲ ਆਉਂਦੇ ਹੁੰਦੇ ਆ।
ਨਹੀਂ, ਜੇ ਤੂੰ ਸੇਵਾ ਹੀ ਕਰਨੀ ਆ, ਸੇਵਾ ਕਰਨੀ, ਦੁੱਧ ਪੀਣ ਵਾਸਤੇ ਮੱਝ ਲੈ ਜਾ, ਜਾਂ ਪੀ ਲਈ ਜਿੰਨੇ ਦੇਰ ਪੀਣਾ ਹੋਊਗਾ।
ਉਹ ਨਹੀਂ, ਉਹ ਨਹੀਂ ਗੱਲ, ਉਹ ਨਹੀਂ ਕੋਈ ਗੱਲ। ਉਹ ਮੈਂ ਦੁੱਧ ਨਹੀਂ ਮੈਂ ਪੀਂਦਾ ਗੁਰੂ ਘਰ ਦੇ ਨਾਂ ਤੇ।
ਹੋਰ ਫਿਰ ਤੂੰ ਏਦਾਂ ਕੰਮ ਕਰ, ਤੂੰ ਏਦਾਂ ਕੰਮ ਕਰ, ਮੈਂ ਇੰਨਾ ਕਰ ਸਕਦਾ
ਤੂੰ ਏਦਾਂ ਕਰ, ਪਤਾ ਕਰਕੇ ਮੈਂ ਤੈਨੂੰ ਦੱਸਦਾ ਯਾਰ, ਮੇਰੀ ਗੱਲ ਸੁਣ। ਉਹਨੂੰ ਹੁਣ ਉਹਨਾਂ ਉਹ ਵੀ ਆਇਆ ਵਾ, ਉਹਨੇ ਉਹ ਮੈਨੂੰ ਕਹਿੰਦੇ ਕਾਰਵਾਈ ਕਰੀਏ ਉਹਨਾਂ ਤੇ, ਠੀਕ ਹੈ ਜੀ?
ਇਹ ਇਹਨੂੰ ਇਹ ਤੂੰ ਮੈਨੂੰ ਤੂੰ
ਮਜ਼ਾਕ ਨਹੀਂ ਕਰਦਾ, ਉਹ ਹੈਗਾ ਹੀ ਐਵੇਂ ਦਾ ਵਾ, ਉਹਨੇ ਗਰਮ ਹੀ ਆ ਉਹ, ਠੀਕ ਹੈ ਨਾ? ਤਾਂ ਤੋਂ ਉਦਣ ਮੈਂ ਉਹਨੂੰ ਲੈ ਕੇ ਨਹੀਂ ਆਇਆ ਉਦੋਂ ਤਾਂ ਦੀ ਅੱਜ ਉਹਨੂੰ ਮੈਂ ਦੱਸਤਾ ਤਾਂ ਕਹਿੰਦਾ ਮੈਂ ਜਾਣਾ ਹੀ ਜਾਣਾ, ਤੇ ਕਾਰਵਾਈ ਕਰੀਏ।
ਸਹੀ ਗੱਲ ਹੈ, ਸਹੀ ਗੱਲ ਹੈ।
ਪਤਾ ਗੱਲ ਕੀ ਹੈ?
ਮੈਂ ਉਹਦੀ ਦੀ ਸੇਵਾ, ਉਹਨਾਂ ਦੇ ਵਿਚਾਰੇ ਸੇਵਾ ਹੀ ਸਮਝ, ਸੇਵਾ ਹੀ ਸਮਝ।
ਨਹੀਂ ਯਾਰ ਨਹੀਂ, ਪਤਾ ਕੀ ਹੈ, ਮੰਨਦਾ ਮੰਨਦਾ ਨਹੀਂ, ਮੈਂ ਸੰਗਤ ਦੇ ਸਾਹਮਣੇ ਤੂੰ ਮਾਫੀ ਮੰਗ ਲਾ।
ਹੁਣ ਮੈਂ ਸੰਤ ਦੇ ਸਾਹਮਣੇ ਮਾਫੀ ਮੰਗ ਲੈਣਾ। ਇੱਕ ਮੇਰੀ ਗੱਲ ਸੁਣ, ਇੱਕ ਮੇਰੀ ਗੱਲ ਸੁਣ।
ਨਹੀਂ ਬਾਬਾ ਜੀ, ਮੇਰੀ ਗੱਲ ਸੁਣੋ, ਜ਼ਿਆਦਾ ਨਹੀਂ ਮੈਂ ਕਹਿੰਦਾ, ਇਹ ਨੂੰ ਕਹਿ ਕੇ 11,000 ਰੁਪਏ, ਇਸ ਤੋਂ ਘੱਟ ਨਹੀਂ ਆ।
ਹਲੋ ਤਾਂ ਹਲੋ ਤਾਂ ਮੈਂ 2000 ਹੀ ਦੇ ਰਿਹਾ।
ਮੈਂ ਜਾਂ ਤੇ ਮੈਨੂੰ ਥਾਣੇ ਜਾਣਾ ਪਊਗਾ ਜਾਂ ਕਿ 11,000 ਰੁਪਏ ਗੁਰੂ ਦੇ ਕੋਲ ਚ ਪਾਇਆ।
ਯਾਰ ਜੇ ਥਾਣੇ ਜਾ ਕੇ ਤਾਂ ਵੀ ਜ਼ੁਲਮੀ ਹੈ ਤੇਰੇ ਵਾਸਤੇ।
ਹਾਂ ਹਾਂ, ਨਹੀਂ, ਮੈਂ ਇਹ ਜ਼ੁਲਮ ਨਹੀਂ ਕਰੂੰਗਾ ਮੈਂ।
ਸੁਣ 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 ਸੁਣ, ਉਹ ਸੁਣ ਸੁਣ, ਗੱਲ ਗੱਲ ਸੁਣ।
ਚੱਲ ਇਹਦੇ ਬੱਚੇ ਆ ਨਿੱਕੇ ਨਿੱਕੇ, ਮੈਂ ਨਹੀਂ ਕਰਦਾ। ਹਾਂ,
ਥਾਣੇ ਜਾ ਕੇ ਤਾਂ ਵੀ ਤੇਰੇ ਵਾਸਤੇ ਜ਼ੁਲਮੀ ਹੈ।
ਮੈਂ ਤੁਹਾਨੂੰ ਵੇਖ ਲਓ
ਤੂੰ ਜਿਹੜਾ ਚੰਗਾ ਕੰਮ ਕੀਤਾ, ਉਹ ਸੁਣ ਸੁਣ,
ਹੁਣ ਆਪਣਾ ਇੰਨਾ ਪਿਆਰ ਬਣਿਆ ਉਹਦੇ ਨਾਲ ਥਾਣੇ ਜਾਵਾਂਗਾ,
ਯਾਰ, ਪਿਆਰ ਮੈਂ ਬਣਿਆ ਮੰਨਦਾ।
ਉਹ ਗੱਲ ਸੁਣ, ਗੱਲ ਸੁਣ, ਇੰਨਾ ਮਕਾਨ ਨਹੀਂ ਸਾਡੇ ਪਏ ਦੇ, ਜੇ ਤੂੰ
ਮਾਰਨ ਜੂਗਾ ਯਾਰ।
11,000
ਸਾਡੇ ਥਾਣਾ ਜਾ ਕੇ ਸਾਨੂੰ ਲੁਟਾਏ ਨਾ ਜਾਵੇ।
ਜੇ 11000 ਇੱਧਰ ਮੇਰੀ ਗੱਲ ਸੁਣ, 11000 ਹੁੰਦਾ ਸਾਡੇ ਕੋਲ, ਮੈਂ
11,000 ਹੁੰਦਾ ਸੀ।
ਭਲਾ ਕਰ ਸੁਣ, ਭਲਾ ਕਰਦਿਆਂ ਕਰਦਿਆਂ, ਉਹ
ਠੇਕਾ ਨਾ ਦਿੰਦਾ ਅਜੇ ਤੱਕ।
ਉਹ ਨਹੀਂ ਯਾਰ, ਪਰ ਕੋਈ
ਸੁਣ, ਭਲਾ, ਉਹ ਸੁਣ
ਨਹੀਂ, ਇਹ ਨਹੀਂ ਨਾ ਕਰ ਯਾਰਾ, ਸਾਨੂੰ ਨਹੀਂ ਕੰਮ
ਨਾ ਕੋਈ ਨਹੀਂ ਬਾਬਿਓ,
ਸੁਣ ਮੇਰੀ ਗੱਲ, ਭਲਾ ਕਰਦਿਆਂ ਕਰਦਿਆਂ ਬੁਰਾ ਬਣਨਾ ਜਾ ਸਾਨੂੰ ਲੁਟਾ ਲੁਟਾ ਕੇ
ਆਹੋ, ਦੱਸਾਂ ਨੇ ਲੈਣਾ 11,000।
ਨਹੀਂ, ਮੈਂ ਵੀਰੇ ਜ਼ਿਆਦਾ, ਮੈਂ
ਫਿਰ ਤੇਰੇ ਵਾਸਤੇ ਭਲਾ ਹੋ ਜਾਊਗਾ।
ਕਦੀ ਬੰਦੇ ਨਹੀਂ ਹੈਗੇ
ਜ਼ਿਆਦਾ ਨਹੀਂ ਕਿਹਾ।
ਨਹੀਂ, ਸਾਨੂੰ ਰੋਜ਼ਾਨਾ ਭਰਾ ਹੈਗਾ।
ਮੈਂ ਚੱਲ ਪਹਿਲੇ ਮੈਂ ਕਹਿੰਦਾ ਕਿ 11,000 ਗੁਰੂ ਦੀ ਗੋਲਕ ਚ ਪਾਇਓ ਉਹਦਾ।
ਅਸੀਂ 2-2000 ਨੂੰ ਅਸੀਂ
ਇਹ ਸੁਣ ਸੁਣ
ਯਾਰ ਇੰਨਾ ਯਾਰ, ਹੁਣ ਕਿੰਨੇ ਦਿਨ ਬੰਦੇ ਰੱਖੇ ਆ
5-500 ਦਾ ਦੁੱਧ ਵੇਚੀਦਾ ਵਾ ਰੋਜ਼ ਦਾ, ਉਹਦੇ ਵੀ ਮੁੜ ਕੇ ਡੰਗਰਾਂ ਨੂੰ ਖਵਾਈਦਾ ਵਾ।
ਬਾਬਾ, ਕੋਈ 1000 ਰੁਪਏ ਦਿਹਾੜੀ ਥੋੜੀ, ਕੋਈ ਦਿਹਾੜੀ ਤੁਸੀਂ ਇੰਨੇ ਲੈ ਕੇ ਪਾਏ, ਤੁਸੀਂ ਇਨਸਾਫ ਕਰੋ
ਗੱਲ ਸੁਣ,
ਬਾਬੇ?
ਆ ਬਾਬਾ ਵੀਰ
ਸਾਡੀ ਕੋਈ।
ਜਦੋਂ ਮੰਨ ਲਓ ਆਪਾਂ, ਮੰਨ ਲਿਓ, ਮੇਰੀ ਗੱਲ ਸੁਣੋ, ਜੇ ਇਨਸਾਫ ਲਈ ਆਪਾਂ ਚੱਲ ਜਾਈਏ ਨਾ, ਜੇ ਆਪਾਂ ਇਨਸਾਫ
ਦੇ ਜਾ 2000 ਨੂੰ ਦੇ ਵੀਰ ਨੂੰ 2000
ਦੇ ਰਿਹਾ ਤੂੰ
ਜਾਂ 2000 ਹੱਦ ਹੋ ਗਈ ਓਏ ਯਾਰ, 2000 ਯਾਰ, ਮੈਂ 1 ਰੁਪਿਆ ਨਹੀਂ ਲੈਣਾ, ਮੈਂ
ਹੁਣ ਇਨਸਾਫ ਯਾਰ, ਪਤਾ ਕੀ, ਅੱਜ ਤੁਸੀਂ ਵੀ ਲਾ ਕੇ ਬੈਠੇ ਨਾ 2000।
ਦੇ 2000 ਰੁਪਇਆ
ਨਹੀਂ, ਮੈਂ ਨਹੀਂ ਲੈਣਾ ਕੋਈ। ਆ ਜਾਓ, ਰਹਿਣ ਦੋ, ਚਲਾ ਜਾ, ਚਲਾ।
ਤੁਸੀਂ ਚੜਾਉਣਾ ਕਿੱਥੇ ਚੜਾਉਣਾ?
ਬਾਬਾ ਜੀ, ਆਓ ਤੁਸੀਂ, ਆਜੋ। ਆਈ ਨਹੀਂ ਨਿਬੜੀ, ਛੱਡ ਪਰੇ, ਆ ਜਾ, ਹੁਣ ਨਿਬੇੜਾਂਗੇ ਆਪਾਂ।
ਉਹ ਨਹੀਂ ਯਾਰ, ਬਾਤ ਹੋ ਗਈ ਯਾਰ। ਮੈਂ ਉਹਨਾਂ ਨੂੰ ਕੋਈ ਕਾਰਵਾਈ ਨਹੀਂ ਕਰਨਾ ਕੋਈ, ਉਹਨਾਂ ਨੂੰ ਮੈਂ ਕਹਿ ਨਹੀਂ ਡਿਆ ਯਾਰ। ਉਹ ਨਹੀਂ ਰਾਣੇ ਵੀਰ, ਮੈਂ ਜਾ ਨਹੀਂ ਕਰਦਾ।
ਉਹ ਨਹੀਂ ਛੱਡਦੇ ਯਾਰ ਵੀਰ, ਹੁਣ ਨਾ ਸਾਨੂੰ ਰੋਕ ਮੇਰਾ ਵੀਰ, ਜਾਣ ਦੇ
ਮੈਂ 21,000 ਕਿਹਾ ਸੀਗਾ, 11,000 ਗੁਰੂ ਦੀ ਗੋਲਕ ਚ ਪਾ ਦੇਣ। ਮੈਂ ਵੀ ਨਹੀਂ ਲੈਣਾ, ਪਰ ਇਹਨਾਂ ਨੂੰ ਡੰਨ ਮੈਂ ਜ਼ਰੂਰ ਲਾਉਣਾ ਵਾ। ਫਿਰ ਸੰਗਤ ਸਾਨੂੰ ਕਹਿੰਦੀ ਯਾਰ, ਸੰਗਤ ਸਾਨੂੰ ਮਾੜਾ ਕਹਿੰਦੀ ਆ ਕਿ ਯਾਰ ਤੁਸੀਂ ਅਗਲੇ ਨੂੰ ਸਜ਼ਾ ਨਹੀਂ ਲਾਉਂਦੇ ਯਾਰ।
ਭਾਈ। ਐ ਤਾਂ ਗੱਲ ਅਸੀਂ ਨਿਬੇੜਨੀ ਨਹੀਂ ਇਹਨਾਂ
ਆ ਸਜ਼ਾ ਤਾਂ ਲਾਈਏ, ਸਜ਼ਾ ਤਾਂ ਲਾਓ ਤੁਸੀਂ ਜਾਂ ਅਸੀਂ ਕੋਈ ਤੁਹਾਡਾ ਧੱਕਾ ਕਰ ਧੱਕੇ ਵਾਲੀ ਗੱਲ ਕਰਦੇ ਆ
ਹਾਂ ਬਾਬੇ ਜੀ, ਮੇਰੀ ਗੱਲ ਸੁਣ, 11,000 ਰੁਪਏ ਬਹੁਤਾ ਨਹੀਂ ਅੱਜ ਦੀ ਗੱਲ ਦੇ ਜ਼ਮਾਨੇ 'ਚ।
ਸਹੀ ਗੱਲ ਨਹੀਂ ਕਰ ਤੂੰ, ਸਹੀ ਗੱਲ ਨਹੀਂ
ਹੈਂ?
ਹਾਂ, 11,000 ਰੁਪਏ ਬਹੁਤਾ ਨਹੀਂ ਆ।
ਹੋਰ ਕੀ ਗੱਲ ਹੈ?
ਕਰਦਾ ਤੂੰ, ਸਹੀ ਗੱਲ ਨਹੀਂ ਕਰ।
ਦੱਸ ਮਾੜੀ ਕਿਹੜੀ ਗੱਲ ਹੈ?
ਸਾਡੇ ਬਜ਼ੁਰਗ ਹੁਣ ਸਰਦਾਰ ਖੜੇ, ਐਦਾਂ ਗੱਲ ਕਰਕੇ ਦਿਖਾਉਣ ਤਾਂ ਗਲਤ ਕਦੇ ਵੀ ਨਹੀਂ ਹੋ ਸਕਦੀ ਗੱਲ।
ਸੰਗਤ ਨੇ ਸਾਨੂੰ ਕਹਿਣਾ ਕਿ ਤੁਸੀਂ ਤਰਲੇ ਕੱਢਣ ਡਏ। ਮੈਨੂੰ ਸੰਗਤ ਪਤਾ ਕੀ ਕਹਿੰਦੀ ਆ? ਮੈਨੂੰ ਕਹਿੰਦੇ ਤੁਸੀਂ ਅਗਲੇ ਦੇ ਤਰਲੇ ਕੱਢਦੇ ਜੇ, ਅਗਲੇ ਤੇ ਜਾ ਕੇ ਕਾਰਵਾਈ ਕਰਾਓ।
ਮੈਂ ਕਹਿੰਦਾ ਵੀ ਇਨਸਾਫ ਤੇ ਇਨਸਾਫ, ਇਨਸਾਫ, ਇਨਸਾਫ।
ਸਾਡੇ ਬਜ਼ੁਰਗ ਇਨਸਾਫ ਕਰਦੇ ਆ,
ਪਰ ਮੇਰਾ ਬੱਚਿਆਂ ਦਾ ਵੱਲ ਵੇਖ ਕੇ ਕਰਕੇ ਨਹੀਂ ਦਿਲ ਕਰਦਾ ਯਾਰ।
ਤੁਹਾਨੂੰ ਜੁਰਮਾਨਾ ਪਾ ਸੁਣ, ਤੁਹਾਨੂੰ ਜੁਰਮਾਨਾ ਪਾ ਕੇ ਤੁਸੀਂ ਰਾਜੀ ਹੋ?
ਹੈ।
ਇਹਨਾਂ ਮੁੰਡਿਆਂ ਨੂੰ ਤੁਸੀਂ ਜੁਰਮਾਨਾ ਪਾ ਕੇ ਰਾਜੀ ਹੋ?
ਰਾਜੀ ਹਾਂ, ਅਸੀਂ ਰਾਜੀ ਹਾਂ, ਅਸੀਂ
ਹਾਂ, ਰਾਜੀ ਆ
ਕਿ ਨਹੀਂ?
ਰਾਜੀ ਹਾਂ।
ਬਾਬਾ ਜੀ,
ਰੱਬ ਦਾ ਖੌਫ।
ਅਸੀਂ ਰੱਬ ਦਾ ਖੌਫ ਤੁਸੀਂ
ਰੱਬ ਦਾ ਖੌਫ ਹੀ ਕਰਕੇ
ਜੇ
ਤਾਂ ਨਹੀਂ
ਆਖਣ ਡਿਆ
ਤੁਸੀਂ
ਖਾਧਾ ਭਾਈ।
ਤਾਤ ਤੇ ਕਾਰਵਾਈ ਨਹੀਂ ਕਰਾਉਣ ਡਿਆ ਕੋਈ।
ਸੁਣ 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 ਮੇਰੀ ਗੱਲ ਸੁਣ, ਸੁਣ ਸੁਣ ਮੇਰੀ ਗੱਲ।
ਬਾਅਦ ਦਾ ਜੁਰਮਾਨਾ ਪਾਓ ਪਾਉਣਾ ਤੇ ਜਵਾਨ
ਜੇ ਤੁਸੀਂ ਖੜਿਆ ਬੰਦਾ ਆਦਾ ਭਲੇ ਵਾਸਤੇ ਖੜਿਆ ਨਹੀਂ, ਉਹਨੂੰ ਨਹਾਣਾ ਧੋਣਾ, ਕੱਪੜੇ ਲਵਾਣੇ, ਗੱਲ ਸੁਣ, ਕੱਪੜੇ ਲਵਾਣੇ, ਨਹਾਣਾ ਧੋਣਾ, ਰੋਟੀਆਂ ਦੇਣੀਆਂ, ਦਵਾਈਆਂ ਦਵਾਣੀਆਂ, ਭਲੇ ਵਾਸਤੇ ਖੜੇ ਨਾ।
ਯਾਰ ਇਹਨਾਂ ਨੇ ਕਦੇ ਗਲਤ ਹੋਣਾ ਬਾਬਾ ਜੀ, ਇਹਨਾਂ ਨੇ ਏਦਾਂ ਨਹੀਂ ਲੋਟ ਆਉਣਾ ਬਾਬਾ ਜੀ ਕੰਮ ਨੇ।
ਅਜੇ ਉਹਨਾਂ ਤੱਕ ਤੁਸੀਂ ਇਹਨਾਂ ਨਾਲ ਕਰ ਜਾਓਗੇ ਜਿਨ੍ਹਾਂ ਨੇ 2 ਦਿਨ ਰੱਖਿਆ ਜਾਂ 4 ਦਿਨ ਰੱਖਿਆ ਜਾਂ 10 ਦਿਨ ਰੱਖਿਆ, ਅਜੇ ਤੁਹਾਡਾ ਫਾਇਦਾ ਕੀ ਹੋਇਆ?
ਬਾਬਾ ਜੀ ਮੇਰੀ ਗੱਲ ਸੁਣੋ, ਬਾਬੂ ਜੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ, ਧੱਕਾ ਨਹੀਂ ਆ, ਧੱਕਾ ਨਹੀਂ ਆ। ਮੇਰੀ ਗੱਲ ਸੁਣ, ਮੇਰੀ
ਭਲਾ ਕਰਨ ਦਾ ਤੁਹਾਨੂੰ ਕੀ ਫਾਇਦਾ ਹੋਇਆ?
ਦਰਬਾਰ ਸਾਹਿਬ ਪਾਓ ਗੋਲਕ ਚ ਪੈਸੇ, ਚਲੋ ਚਲੋ,
ਗੱਲ ਸੁਣੋ, ਚਲੋ ਛੱਡੋ ਛੱਡੋ ਛੱਡੋ।
ਹਾਂ,
ਦਰਬਾਰ ਸਾਹਿਬ ਪਾਓ ਗੋਲਕ ਚ ਪੈਸੇ।
ਆ ਬੱਚਾ ਤੁਹਾਡਾ ਹੀ ਹੈ ਨਾ?
ਮੈਂ ਦਰਬਾਰੀ ਸਾਰੀ ਬਾਣੀ ਦੇਖ ਲਿਆ।
ਆ ਬੱਚਾ ਤੁਹਾਡਾ ਹੀ ਹੈ ਮੇਰੇ ਨਾਲ ਬਾਬਾ ਜੀ, ਆ ਬੱਚਾ ਦੱਸ।
ਅਸੀਂ ਕੋਈ ਸਿੱਧਾ ਚੜਾਣੇ ਕਬਰ ਸਾਹਿਬ ਨਾ ਪਾਓ। ਅਸੀਂ ਜਿੰਨਾ ਸਾਡਾ ਦਿਲ ਕਰਦਾ ਰੱਬ ਦਾ ਖੌਫ ਕਰਕੇ ਜਿੰਨਾ ਅਸੀਂ ਤੁਹਾਡਾ ਸਾਡਾ ਰਾਹ ਜਾਂ ਤੁਸੀਂ ਤਾਂ ਖੌਫ ਹੀ ਕਰਦੇ ਆ ਨਾ।
ਉਹ ਬਾਪੂ ਜੀ ਰੱਬ ਦਾ ਖੌਫ ਹੀ ਮੰਨਦੇ ਆ ਜਿਹੜਾ, ਅਸੀਂ ਤਾਂ ਕੋਈ ਕਾਨੂੰਨਨ ਕਾਰਵਾਈ ਨਹੀਂ ਕਰ ਰਹੇ।
ਮੈਂ ਕਿਹਾ ਤਾਂ ਹੀ
ਕਾਨੂੰਨ ਦੀ ਨਜ਼ਰ ਦੇ ਵਿੱਚ ਬੰਦੇ ਨੇ ਬਲੇਟ ਮਾਰਿਆ, ਖੂਨ ਕੱਢਤਾ ਹੱਥ ਬਾਂਹ ਚੋਂ, ਉਹ ਵੀ ਕਤਲ ਕਰਨ ਦੀ ਇੱਕ ਸਾਜ਼ਿਸ਼ ਆ। ਸਮਝੋ ਗੱਲ ਨੂੰ, ਠੀਕ ਨਹੀਂ? ਜੇ ਬਲੇਡ ਵੱਜ ਕੇ ਬੰਦਾ ਮਰ ਗਿਆ ਤਾਂ ਕਤਲ
ਬਾਬਾ ਜੀ ਗੱਲ ਇਹ ਵੱਧ ਜਾਣੀ ਆ, ਜੇ ਮੈਂ ਇਦਾਂ ਨੈਟ ਤੇ ਪਾ ਦਿੱਤੀ ਇਹ ਗੱਲ
ਗੱਲ ਸੁਣ
ਹੋ ਗਿਆ।
ਵੱਧ ਜਾਣੀ ਆ, ਫਿਰ ਆਪਣੇ ਕੋਲ ਸਾਂਭੀ ਨਹੀਂ ਜਾਣੀ ਜੀ।
ਮੇਰੀ, ਸੁਣਾ ਗੱਲ। ਜੇ ਬਲੇਡ ਕਾ ਆਪਣਾ ਬਾਜੀ ਆ ਜਾ ਉਹਨੂੰ ਉਹ ਸਿਆ, ਉਹ ਰੱਬ ਦੀ ਸਿਆ ਨਹੀਂ, ਉਹ ਕੁਦਰਤੀ ਗੱਲ।
ਬਾਪੂ ਜੀ ਤੁਸੀਂ ਗੱਲ ਨੂੰ ਨਾ ਸਮਝਦੇ ਨਹੀਂ ਹੈਗੇ, ਪਤਾ ਨਹੀਂ ਕਿਉਂ ਤੁਸੀਂ ਏਦਾਂ ਦੀ ਗੱਲ ਟੇਢੀ ਕਰਦੇ ਹੋ,
ਅਰੇ ਜਿਹੜੀ ਜਾਨ ਬੁੱਝ ਕੇ ਬਲੇਡ ਦਾ ਪਾਸੇ ਕਰਾਉਣਾ ਉਹਦੇ ਸਜ਼ਾ ਹੋਈ ਹੈ।
ਤੁਸੀਂ ਨਾ ਗੱਲ ਨੂੰ ਸਮਝਣ ਨਹੀਂ ਡਏ।
ਗੱਲ ਟੇਢੀ ਕਰ ਰਹੇ ਨੇ।
ਬਾਬਾ ਜੀ ਇੱਕੋ ਗੱਲ ਮੈਂ ਕਹਿ ਦੇਵਾਂ, ਮੰਨੋ ਜਾਂ ਨਾ ਮੰਨੋ ਤੁਹਾਡੀ ਮਰਜ਼ੀ ਆ, ਠੀਕ ਹੈ ਜੀ। 11,000 ਰੁਪਏ ਦਾ ਇਹਨਾਂ ਨੂੰ ਡੰਡ ਲਾ ਕੇ ਗੁਰੂ ਘਰ ਚੜਾਓ, ਮੇਰੇ ਨਾਲ ਜਾ ਕੇ ਸਾਹਮਣੇ ਸਾਰੇ ਸਾਹਮਣੇ ਜਾਵਾਂਗੇ।
ਚੜਾਓ ਪੈਸੇ, ਚਲੋ ਚਲੋ।
ਹਾਂਜੀ ਹਾਂ, ਕੋਈ ਗੱਲ ਨਹੀਂ, ਸੱਦ ਲਓ, ਕਿੱਥੇ ਸੱਦ ਲਓ।
ਸਰਪੰਚ ਸਾਡੇ
ਹਾਂ ਆ ਜਾਓ, ਤੁਸੀਂ ਸੱਦ ਲਓ, ਬੁਲਾ ਲਓ, ਤੁਸੀਂ ਸੱਦ ਲਓ, ਆਓ ਬੁਲਾ ਲਓ।
ਆ ਰਿਹਾ ਹੁਣ, ਬੁਲਾ ਲਓ, ਬੁਲਾ ਲਓ,
10-12 ਸਾਲ ਹੋ ਗਏ ਰਹਿੰਦੇ
ਨਹੀਂ ਉਰੇ ਬੁਲਾ ਲਓ, ਕੋਈ ਗੱਲ ਨਹੀਂ।
ਤੇ ਏਦਾਂ ਕਰ।
ਪਤਾ ਕੀ ਕਰੋ, ਜੋ ਇਨਸਾਫ ਹੈ ਨਾ ਉਹ ਲਾ ਲਓ ਨਿਆਣਾ ਯਾਰ ਰੱਖ।
ਬਾਬਾ ਜੀ ਮੈਂ ਤੇ ਇਨਸਾਫ ਕਹਿਣ ਡਿਆ ਵਾਂ, ਮੰਨ ਲਓ ਹਨਾ ਕਿ
ਉਹ ਸੁਣਾ
ਬਾਪੂ ਜੀ ਤੁਸੀਂ ਇਨਸਾਫ ਵਾਲੀ ਗੱਲ ਕਰ ਦੋ।
ਮਹੀਨਾ ਇੱਕ ਦਾ 10,000 ਰੁਪਇਆ ਹੁੰਦਾ ਵਾ, ਮਹੀਨੇ ਇੱਕ ਦਾ 10,000 ਹੁੰਦਾ। ਮੈਂ ਕਿਹਾ ਮਹੀਨੇ ਇੱਕ ਦੀ ਦੇ ਦੇ, ਇੱਕ ਨੇ 15 ਦਿਨ ਲਾਏ, ਇੱਕ ਨੇ 20 ਦਿਨ। ਇਹਨਾਂ ਪਰਸੋਂ ਮੇਰੇ ਕੋਲ ਖੁਦ ਮੰਨੇ ਸੀਗੇ। ਇੱਕ ਗੱਲ ਕਹਿੰਦਾ ਵੀ ਅਸੀਂ ਕੰਮ ਨਹੀਂ ਕਰਾਇਆ, ਜੇ ਮੈਂ ਕੰਮ ਕਰਾਇਆ ਦੀ ਵੀਡੀਓ ਵਿਖਾ ਦੇਵਾਂ ਤੇ ਕੀ ਇਹਨੂੰ।
ਜਾਂ ਸੋਫਾ ਜਾਂ ਸੋਫਾ। ਉਹ ਸੁਣ, ਮੈਂ ਅੱਜ ਕਰ ਗਿਆ ਮੱਕੇ ਦੀ, ਮੱਕੇ ਦਾ ਅੱਜ ਕਰ ਗਿਆ ਮੈਂ ਅੱਜ, ਝੂਠ ਨਹੀਂ ਜਾਂਦਾ। ਇਹ ਇੱਕ ਦਿਨ ਨਾ ਇੱਕ ਨਾ ਹੋਏ ਬਾਅਦ 2-3 ਦਿਨ ਖਬਰ 4 ਦਿਨ। ਗੱਲ ਸੁਣ ਲੈ ਬਾਬਾ, ਸੁਣ, ਇੱਕ ਦਿਨ ਖਬਰ 3 ਦਿਨ ਜਾਂ 4 ਦਿਨ ਇੱਕ ਬੰਦੇ ਨੇ, ਇੱਕ ਬੰਦੇ ਨੂੰ ਹੋਏ ਕੋਈ 10-15 ਦਿਨ, 10 12 ਹੋਏ 15 ਇੰਨੇ ਹੋਏ ਹੋਏ ਨੇ। ਮੈਂ ਗਿਣ ਗਿਆ ਜੀ ਹੈਂ ਦੋਨਾਂ ਦੇ
ਮੈਂ ਟੋਟਲ 20 ਦਿਨ ਲਾ ਲਓ, ਟੋਟਲ 20 ਦਿਨ ਲਾ ਲਓ। ਆਹੋ
ਆਹ ਦੋਨਾਂ ਦੇ 20 ਲਾ ਲਓ।
ਚਲੋ ਲਾਣ ਨੂੰ ਆਪਾਂ ਜਿੰਨਾ ਮਰਜ਼ੀ ਲਾ ਲਿਆ, ਭਾਵੇਂ 50 ਦਿਨ ਲਾ ਲਿਆ, ਭਾਵੇਂ 10 ਦਿਨ ਲਾ ਲਿਆ, ਭਾਵੇਂ 5 ਦਿਨ ਲਾ ਲਿਆ,
20 ਦਿਨ ਲਾ ਲਓ ਹਨਾ, ਮੰਨ ਲਓ।
ਜ਼ੋਰ ਨਾਲ
ਜਿੰਨਾ ਦਿਨ ਆਏ ਵਾ ਜ਼ੋਰ ਨਾਲ ਤੇ ਲਾਣਗੇ, ਜ਼ੋਰ ਨਾਲ ਤੇ 50 ਦਿਨ ਵੀ ਲੱਗ ਜਾਏ।
ਔਖਾ ਗਿਆ ਨਹੀਂ।
ਇੱਕ ਜੇ ਜ਼ੋਰ ਲਾਣਾ ਇਨਕੋ ਸਰਦਾਰਾਂ ਦਾ ਜ਼ੋਰ ਹੋਏ ਤੇ 50 ਦਿਨ ਵੀ ਲੱਗ ਜਾਏ।
ਜੇ ਵੀਰੇ ਅਸੀਂ ਜ਼ੋਰ ਲਾਉਣਾ ਹੋਵੇ ਨਾ, ਜ਼ੋਰ ਲਾਉਣਾ ਹੋਵੇ, ਮੈਂ ਪੁਲਿਸ ਨੂੰ ਨਾਲ ਲੈ ਕੇ ਆਵਾਂ, ਠੀਕ ਹੈ ਜੀ, ਤੇ ਤੁਹਾਡੇ ਤੇ ਡੰਨ ਪਾਵਾਂ, ਤੁਸੀਂ ਥਾਣੇ ਅੱਜ ਅਸੀਂ ਤੁਹਾਡੇ ਨਾਲ ਬੈਠਣ ਡਏ
ਤੂੰ ਕਿਸੇ ਗੱਲ ਤੇ ਖੜਤਾ ਸਹੀ, ਤੂੰ ਤਾਂ ਕਿਸੇ ਗੱਲ ਤੇ ਵੀ ਨਹੀਂ ਖੜਦਾ। ਤੂੰ ਤਾਂ ਕਿਸੇ ਗੱਲ ਤੇ ਵੀ ਨਹੀਂ ਖੜਦਾ,
ਭਰਾ।
ਨਾ, ਤੁਸੀਂ ਕੱਲ ਹੱਸ ਕੇ ਕਹਿਣਾ ਨਹੀਂ ਵੀਰੇ ਇੰਨੇ ਪੈਸੇ ਇਹਨਾਂ ਆਪਾਂ ਸਾਨੂੰ ਡੰਨ ਲਾ
ਤੂੰ ਸਾਡੀ ਕਿਸੇ ਗੱਲ ਤੇ ਨਾ ਖੜ।
ਵੀਰ ਅੱਜ ਮੇਰੀ ਗੱਲ ਸੁਣ, ਜੇ ਤੇ ਅਸੀਂ ਹੱਸਣਾ ਤਾਂ ਹੀ, ਮੇਰੀ ਗੱਲ ਸੁਣ, ਜੇ ਮੇਰੇ ਕੋਲ ਪੈਸੇ ਹੋਣਗੇ ਕੱਲ ਨੂੰ ਮੈਂ ਅਦਾਲਤ 'ਚ ਵੀ ਜਾਊਂਗਾ ਤਾਂ ਵੀ ਉੱਥੇ ਜਾ ਕੇ ਇਹੋ ਹੀ ਕਹੂੰਗਾ ਵੀ ਮੇਰੇ ਕੋਲ ਇੰਨੇ ਪੈਸੇ, ਇਸ ਤੋਂ ਬਾਅਦ ਮੈਂ ਨਹੀਂ ਭਰ ਸਕਦਾ, ਤਾਂ ਮੈਂ ਅਦਾਲਤ 'ਚ ਗਿਆ ਵਾਂ।
ਦਿਓ, ਸਾਨੂੰ ਮਨਜ਼ੂਰ ਆ। ਵੀਰੇ ਉਹਨਾਂ ਨੇ ਪੈਸੇ ਨਹੀਂ ਭਰਾਉਣੇ ਹੁੰਦੇ, ਉਹਨਾਂ ਨੇ ਸਜ਼ਾ ਦੇਣੀ ਹੁੰਦੀ ਆ।
ਸਜ਼ਾ ਦੇ ਦਿੰਦੇ
ਆਹੋ
ਭਾਈ
ਯਾਰ, ਸਜ਼ਾ ਤੋਂ ਅੱਗੇ
ਆਹੋ ਚੱਲ
ਗੱਲ ਪਤਾ ਕੀ ਆ, ਗੱਲ ਸੁਣ ਇੱਕ ਮਿੰਟ, ਐਡਾ ਨਿਰਦਈ ਨਾ ਬਣ ਤੂੰ,
ਜਿਹੜੀ ਰੋਜੀ ਅੰਦਰ ਬੰਦੇ ਦੀ ਰੋਜੀ ਲਿਖੀ ਹੁੰਦੀ ਫਿਰ ਹੀ ਅੰਦਰ ਜਾਂਦਾ ਕਿ ਉੱਦਾਂ ਜਾਂਦਾ ਵਾ?
ਅੰਕਲ ਚਲੋ ਚਲੋ ਆ ਜਾ ਯਾਰ।
ਐਡਾ ਨਿਰਦਈ ਨਾ ਬਣ ਤੂੰ ਕਿ ਤੈਨੂੰ ਕਾਨੂੰਨ ਦਾ ਡਰ ਨਹੀਂ ਹੈਗਾ।
ਮੈਂ ਹਾਂ
ਕਾਨੂੰਨ ਦਾ ਡਰ ਸਾਰਿਆਂ ਨੂੰ ਹੈਗਾ, ਕਾਨੂੰਨ ਫੇਰ ਹੀ ਇਹਨੂੰ
ਤੈਨੂੰ ਨਹੀਂ ਹੈਗਾ,
ਯਾਰ ਤੂੰ ਮੌਕੇ ਤੇ ਫੜਿਆ ਗਿਆ ਮੈਂ ਬੰਦੇ ਰੱਖੇ ਆਪਣੇ ਕੋਲ
ਤੈਨੂੰ ਹੈ ਨਹੀਂ ਡਰ।
ਪਹਿਲੀ ਗੱਲ ਤੇ ਮੌਕੇ ਤੇ ਮੈਂ ਹੈਗਾ ਹੀ ਨਹੀਂ ਸੀ ਬਾਬਾ ਇੱਥੇ ਫਿਰ।
ਤੇਰੇ ਵਾੜੇ ਚੋਂ ਤੇ ਤੇਰਾ ਘਰ ਤੇ ਇੱਥੇ ਸੀ ਨਾ, ਤੇਰਾ ਘਰ ਤੇ ਇੱਥੇ ਆ ਨਾ, ਤੇਰੀ ਘਰ ਵਾਲੀ ਨੇ ਖੁਦ ਮੰਨਿਆ ਵਾ ਕਿ ਸਾਡੇ ਕੋਲ
ਕਿਹਦਾ ਯਾਰ ਇੱਕ
ਉਹ ਭਾਈ ਤੈਨੂੰ ਸਾਰੀ ਸੰਗਤ
ਬੰਦੇ ਆ ਦੋ,
ਤੇਰੀ ਗੱਲ ਤੇ ਜਦੋਂ
ਮੈਂ
ਤੇਰੀ ਵਾਈਫ
ਦੇਖਦੀ ਪਈ ਆ,
ਬੰਦੇ ਹੈਗੇ ਨੇ।
ਨੇ ਖੁਦ ਮੰਨਿਆ। ਯਾਰ ਤੂੰ ਤੇ
ਉਹ ਸੰਗਤ ਦੇਖਣ ਨਾਲ ਮੈਂ
ਹੈ।
ਮਾਤਾ ਲੈ ਕੇ ਤੇ ਗਏ ਆ, ਪਰ ਮੰਨ ਲਓ ਜੇਕਰ ਕੋਈ ਕਤਲ ਕਰ
ਬੀਬੀ ਮੇਰੀ ਗੱਲ ਸੁਣ, ਮਾਂ ਸਾਡੀ ਗੱਲ ਸੁਣ, ਅਸੀਂ ਇੱਥੋਂ ਐਂ ਤਾਂ ਨਹੀਂ ਜਾਂਦੇ।
10 ਦਿਨ ਹੋ ਗਏ ਆ।
ਜੇ ਤੁਸੀਂ ਸਾਨੂੰ ਐਂ ਭੇਜਣ ਦੀ ਗੱਲ ਕਰਦੇ ਹੋ, ਬਾਬਾ ਜੀ ਨੇ ਕਰਾ ਦੇ।
ਅਸੀਂ ਅਸੀਂ ਲੜਨਾ ਤੁਹਾਡੇ ਨਾਲ,
ਜੇ ਐਂ ਭੇਜ, ਬਾਬਾ ਜੀ ਨੇ ਕਰਾ ਦੇ ਗੱਲ, ਉਹ ਬਾਬਾ ਜੀ ਨੇ ਕਰਾ ਦੇ ਗੱਲ।
ਕਰਾ ਬਾਬਾ ਗੱਲ ਕਰਾ
ਅਸੀਂ ਲੜਨਾ ਤੁਹਾਡੇ ਨਾਲ।
ਜੇ ਹੈ ਨਹੀਂ ਲੜਨਾ ਤੂੰ ਸਾਡੀ ਮਾਂ ਵਾ, ਮਸਲਾ ਇਹ ਆ, ਜੇ ਤੁਸੀਂ ਸਾਨੂੰ ਐਂ ਭੇਜ ਦੋ ਨਹੀਂ ਨਿਬੇੜਦੇ ਤਾਂ ਅਸੀਂ ਬੀਬੀ ਫਿਰ ਜਾਵਾਂਗੇ ਥਾਣੇ।
ਕੌਣ ਹੈ? ਸਰਪੰਚ ਸਾਹਿਬ ਹੈਲੋ ਚੁੱਪ ਰਹੀ। ਹੈਲੋ ਟਾਈਮ ਤਾਂ ਅੱਜ ਦਾ ਰੱਖਿਆ ਤੇ ਹੈਗਾ ਆਪਾਂ।
ਗੱਲ ਕਰੋ।
ਹੈਲੋ
ਬਾਬਾ ਜੀ,
ਹਾਂਜੀ ਸਰਪੰਚ ਸਾਹਿਬ।
ਮੈਂ ਐਸੀ ਕਾਈ ਨਾਲ ਕੰਮ ਨਹੀਂ ਕਰਦਾ। ਜੇ ਤੁਹਾਨੂੰ ਕੋਈ ਪੈਸੇ ਦਵਾਉਣੇ ਆ, ਦਵਾ ਦਿਆਂਗੇ। ਕਾਈ ਨਾ ਕਰੋ ਕਿ ਮੈਂ ਅੰਮ੍ਰਿਤਸਰ ਗਿਆ ਵਾਂ।
ਭਾਜੀ ਆਪਾਂ ਇਹਨਾਂ ਨੂੰ ਪਰਸੋਂ ਦਾ ਕਿਹਾ ਸੀਗਾ, ਪਰਸੋਂ ਆਏ ਇਹਨਾਂ ਕੋਲ, ਅੱਜ ਨਹੀਂ ਆਏ, ਪਰਸੋਂ ਆਏ ਆ ਤੇ ਅੱਜ ਦਾ ਟਾਈਮ ਰੱਖਿਆ ਵਾ।
ਮੈਂ 11 ਵਜੇ ਤੱਕ ਠੀਕ ਹੈ ਤੁਹਾਨੂੰ ਕਿਹਾ 12 ਵਜੇ।
ਅੱਜ ਬੰਦੇ ਦਾ ਟਾਈਮ ਰੱਖੇ ਸਾਨੂੰ ਤੁਸੀਂ ਕਿਹਾ ਉਸ ਦਿਨ ਜੀ ਅਸੀਂ ਜੁਰਮਾਨਾ
ਹਾਂਜੀ
ਮੈਂ 12 ਵਜੇ ਕਿਹਾ ਸੀ ਮੈਂ ਪਿੰਡੋਂ।
ਕਰਨਾ ਬਾਬਾ।
ਬਾਬਾ ਜੀ ਕੋਈ ਗੱਲ ਨਹੀਂ, ਗਿਆ ਸੀਗਾ ਤੇ ਇਹਨਾਂ ਨੂੰ ਅਸੀਂ ਦੱਸ ਦਿੱਤਾ ਵੀ ਇੰਨੇ ਕੁ ਵਜੇ ਆਵਾਂਗੇ ਅਸੀਂ।
ਨਹੀਂ, ਤੁਸੀਂ 11 ਵਜੇ ਸਮਾਂ ਦਿੱਤਾ ਸੀ ਨਾ, 11 12 ਵਜੇ।
11 ਵਜੇ ਦਾ ਦਿੱਤਾ ਕਿ ਯਾਰ ਬੰਦਾ ਲੇਟ ਵੀ ਹੋ ਜਾਂਦਾ 10 ਮਿੰਟ, ਤੁਸੀਂ ਠੀਕ ਹੈ।
ਪਰਸੋਂ ਆਵਾਂਗੇ, ਕੱਲ੍ਹ ਦੀ ਦਿਹਾੜੀ ਨਾ ਆਇਓ, ਪਰਸੋਂ ਦੀ ਹੁੰਦੀ ਅੱਜ ਆਪਣੇ ਕੋਲ।
ਕਿੱਦਾਂ ਬਾਬਾ ਜੀ ਹੁਣ ਵਾਰ-ਵਾਰ ਥੋੜੀ ਅਸੀਂ ਇੱਕ ਅੱਜ ਤੀਜੇ ਦਿਨ ਆ ਗਏ ਆ ਹਨਾ।
ਕੋਈ ਇਹਨਾਂ ਕੋਲ ਕੈਸ਼ ਪਿਆ ਵਾ, ਤੁਹਾਨੂੰ ਦੇ ਦਾਂਗੇ, ਉਹ ਗੱਲ ਕਰਦੇ।
ਬਾਬਾ ਜੀ ਚਲੋ ਕੈਸ਼ ਨਹੀਂ ਪਿਆ ਤੇ ਆਪਾਂ ਪਰ ਇਹਨਾਂ ਨਾਲ ਮਸਲੇ ਦਾ ਹੱਲ ਤੇ ਕਰੀਏ, ਜੇ ਕੈਸ਼ ਨਹੀਂ ਪਿਆ ਤੇ ਇਹਦਾ ਮਤਲਬ ਇਹ ਥੋੜੀ ਵੀ ਹੁਣ ਗਰੀਬਾਂ ਨਾਲ ਧੱਕਾ ਹੀ ਹੋ ਜਾਵੇ।
ਜੀ ਤੁਸੀਂ ਸੰਸਥਾ ਮੈਂ ਵੀ ਉਹ ਕੰਮ ਕਰਦਾ ਵਾਂ, ਮੈਂ ਵੀ ਇਹਨਾਂ ਦੇ ਵਿਰੁੱਧ ਹਾਂ ਗੱਲ ਨੂੰ।
ਹਾਂਜੀ ਹਾਂਜੀ
ਮੈਂ ਵੀ ਵਿਰੋਧ ਆ, ਪਰ ਹਰ ਗੱਲ ਦਾ ਹੁੰਦਾ ਕੋਈ ਤਰੀਕਾ ਹੁੰਦਾ ਕਿ ਤਾਂ ਥੋੜਾ ਵੀ ਦਿੰਦੇ ਲੈ ਲਓ ਪੈਸੇ, ਦਿੰਦੇ ਇਹਨੂੰ ਕੋਈ ਲੈ ਲਓ, ਦਿੰਦੇ ਤੇ ਮੈਂ ਕਹਿੰਦਾ ਤੁਹਾਨੂੰ।
ਤੇ ਚਲੋ ਕੋਈ ਗੱਲ ਨਹੀਂ, ਪੁੱਛ ਲੈਂਦੇ ਨੇ। ਨਹੀਂ ਮੱਲ ਤਰੀਕਾ ਹੁੰਦਾ, ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ। ਆਣ ਕੇ ਨਾ ਤੇ ਇਹਨਾਂ ਨਾਲ ਕੋਈ ਗਾਲੋ ਗਾਲੀ ਹੋਇਆ, ਨਾ ਇਹਨਾਂ ਨੂੰ ਕੋਈ ਪੁੱਛਣਾ ਗਿਆ। ਅਸੀਂ ਉਹ ਕਿਹਾ ਵੀ ਯਾਰ ਜੋ ਉਹਦਾ ਹੱਲ ਵਾ ਉਹਦਾ ਹੱਲ ਕਰਕੇ ਦਿਓ।
ਬਾਹਰੋਂ ਕਿੱਥੇ ਡੇਰਾ ਤੁਹਾਡਾ? ਮੈਂ ਉਹਨਾਂ ਨੂੰ ਉੱਥੇ ਲੱਗਿਆ
ਤੁਸੀਂ ਆ ਜਾਓ ਮੇਰੇ, ਨਹੀਂ ਐਦਾਂ ਨਾ ਇਹਨਾਂ ਤੋਂ ਹੱਲ ਵੀ ਕਰਾਇਓ ਨਾ, ਪਰਸੋਂ ਇਹ ਲੈ ਕੇ ਆ ਜਾਓ।
ਤੁਸੀਂ ਦੱਸੋ ਕਿ ਡੇਰਾ ਆਪਣਾ ਕਿੱਥੇ ਆ?
ਪਿੰਡ ਮਰਹਾਣਾ ਤੇ ਜ਼ਿਲ੍ਹਾ ਤਰਨਤਾਰਨ।
ਆਹ ਤੇ ਮੇਰੇ ਆਪਣੇ ਤਰਨ ਸਜਾ ਜੀ ਮਰਜ਼ੀ ਪੁੱਛ ਲਓ, ਸੰਤੋਖ ਸਿੰਘ ਸਰਪੰਚ ਦਾ ਕੰਮ ਮੇਰਾ ਮੇਰੇ ਵਾਸਤੇ।
ਕੋਈ ਗੱਲ ਨੀ, ਹਰਦੀਪ ਸਿੰਘ ਸਰਪੰਚ ਨੂੰ ਜਾਣਦੇ ਭਰਠੇ ਵਾਲਿਆਂ ਨੂੰ?
ਮੈਂ ਸਾਰੇ ਮੈਨੂੰ ਜਾਣਦੇ, ਕੜੁਕਿਆ ਘੜਕਿਆ ਜਾਣਦੇ ਆ, ਪੱਖੋਂ ਫੁੱਟ ਜਾਣਦੇ ਆ, ਸਜਾਈਆ ਜਾਣਦਾ ਮੈਨੂੰ, ਸਾਰੇ ਜਾਣਦੇ ਨੇ।
ਹਾਂਜੀ ਹਾਂਜੀ। ਨਹੀਂ ਬਾਬਾ ਜੀ ਚਲੋ ਆਓ ਤੁਸੀਂ ਆਓ, ਅਸੀਂ ਉਡੀਕ ਲੈਂਦੇ ਹਾਂ, ਕਿੰਨੇ ਵਜੇ ਤਾਈਂ ਆਓਗੇ ਤੁਸੀਂ? ਉਡੀਕ ਲੈਂਦੇ ਅਸੀਂ।
ਮੇਰੀ ਉੱਥੇ ਪਤਾ ਜ਼ਮੀਨ ਆ ਮੰਨ ਨਾਲ ਛੜਿਆਈ 50 ਕਿੱਲੇ ਜ਼ਮੀਨ ਉੱਥੇ ਛੜਿਆਈ ਤੇ ਮੈਨੂੰ ਸਾਰੇ ਜਾਣਦੇ ਆ।
ਅੱਛਾ ਜੀ
ਬਾਕੀ ਤੁਹਾਡੇ ਵੀ ਫਾਇਦਾ ਕਰਾ ਦਾਂਗੇ ਨਾ ਕਾਲੇ ਪੁੱਛਦਾ ਨਹੀਂ।
ਤੇ ਮੈਨੂੰ ਕਟਰ ਬਾਰੇ ਉਹ ਦਿੱਕਤ ਹੈ।
ਚਲੋ ਲੈ ਕੇ ਆਉਣਾ ਤੁਸੀਂ ਇਹਨਾਂ ਨੂੰ,
ਆਹੀ ਨੇ ਦੇ ਗਿਆ ਐਡਰੈਸ ਲਿਖ ਦੇ ਦਿਓ, ਲੈ ਆਵਾਂਗੇ ਉੱਥੇ।
ਐਡਰੈਸ ਮੈਂ ਦੇ ਦੇਣਾ।
ਗੱਲ ਵੀਰੇ ਏਦਾਂ ਵਾ ਕਿ ਪਰਸੋਂ ਵੀ ਅਸੀਂ ਆਏ ਆ, ਅੱਜ ਵੀ ਅਸੀਂ ਆਏ ਆ, ਅਸੀਂ ਕੰਮ ਲੰਮਾ ਚੌੜਾ ਨਹੀਂ ਕਰਨਾ ਹਨਾ।
ਨਹੀਂ, ਆਪਾਂ ਤੇਰੇ ਕੋਲ ਪਰਸੋਂ ਵੀ ਨਹੀਂ ਭੱਜੇ, ਨਾ ਅੱਜ ਭੱਜੇ ਤੇ ਉਦੋਂ ਦੱਸ।
ਆ ਭੱਜੇ ਪਰਸੋਂ ਯਾਰ ਦੋ ਵਾਰੀ ਆ ਗਏ ਹੁਣ ਤੇ ਤੁਹਾਨੂੰ
ਖੜਦਾ ਹੀ ਨਹੀਂ
ਯਾਰ ਤੂੰ
ਮੈਂ ਅੱਜ ਦਾ ਟਾਈਮ ਦਿੱਤਾ ਹਨਾ।
ਪਤਾ ਤੂੰ ਕਹਿਣਾ ਪਿਆ ਤੂੰ
ਆ ਆ
ਯਾਰ ਅਸੀਂ ਥੋੜਾ, ਤੁਸੀਂ ਬੈਠੋ, ਚਾਹ ਪਾਣੀ ਬਣਾਉਣੇ ਆ, ਚਾਹ ਪਾਣੀ ਪੀਓ ਯਾਰ
ਭੱਜਣਾ ਨਹੀਂ ਗਾ, ਤੂੰ ਤਾਂ ਖੜਦਾ ਹੀ ਨਹੀਂ ਕਿਸੇ ਗੱਲ ਤੇ।
ਨਹੀਂ, ਚਾਹ ਪਾਣੀ ਦੀ ਨਹੀਂ ਗੱਲ ਯਾਰ, ਚਾਹ
ਤੁਸੀਂ, ਇਹ ਥੋੜੀ ਦੱਸ ਯਾਰ।
ਦੇਖੋ, ਬੰਦੇ ਕੋਲ ਬੰਦਾ ਆਉਂਦਾ, ਬੰਦੇ ਦਾ ਬੰਦੇ ਨੂੰ ਬੰਦੇ ਦਾ ਮੁਸੀਬਤ ਆਉਂਦੀ, ਬੰਦੇ ਦਾ ਬੰਦਾ ਵਸੀਲਾ ਹੁੰਦਾ।
ਪਾਣੀ ਦੀ ਨਹੀਂ ਗੱਲ। ਸੰਗਤ ਨੇ ਮੈਨੂੰ ਪਤਾ ਕੀ ਕਹਿਣਾ ਵਾ? ਸੰਗਤ ਨੇ ਕਹਿਣਾ ਤੁਸੀਂ ਐਵੇਂ ਬਾਬਾ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ।
ਗੱਲ ਸੁਣ ਮੇਰੀ, ਤੁਸੀਂ ਕਹਿੰਦੇ ਵੀ ਉਹਨਾਂ ਨੂੰ ਰੱਖਿਆ ਗਿਆ ਯਾਰ, ਇੱਥੋਂ ਸੜਕ ਨੂੰ ਜੇ ਪਾਗਲ ਲੱਭੇ ਤਾਂ ਆ ਹੀ ਗਏ।
ਬਾਪੂ ਸਾਡੇ ਬਜ਼ੁਰਗ ਨੇ ਜਿਹੜੇ, ਹੁਣ ਧਿਆਨ ਨਾਲ ਗੱਲ ਸੁਣ ਲਓ, 2 ਮਿੰਟ ਦੀ ਗੱਲ ਆ।
ਹਾਂ, ਸਲਾਮ ਸੁਣਾਓ।
ਤੁਸੀਂ ਸਾਰੇ ਆਪਣੇ ਸਤਿਕਾਰਯੋਗ ਹੋ, ਠੀਕ ਨਹੀਂ?
ਆਹੋ,
ਤੁਸੀਂ ਸਾਡੇ ਬਜ਼ੁਰਗ ਹੁੰਦੇ ਨੇ ਇਸ ਜਗ੍ਹਾ ਤੇ ਖੜੇ ਅੱਜ, ਇਹ ਰੌਲਾ ਪੈਂਦਾ ਹੁੰਦਾ, ਇਹ ਰੌਲਾ ਪੈਣਾ ਹੀ ਨਹੀਂ ਸੀਗਾ। ਕਿਉਂ ਬਾਬਾ ਜੀ? ਇਹ ਰੌਲਾ ਪੈਣਾ ਹੀ ਨਹੀਂ ਸੀਗਾ। ਜੇ ਰੌਲਾ ਪਿਆ ਹੋਇਆ ਨਿਬੇੜਨਾ ਸੀ ਤਾਂ ਮਿੰਟਾਂ ਦੋ ਨਹੀਂ ਸੀ ਲਾਉਣੀ ਬਜ਼ੁਰਗਾਂ ਨੇ।
ਤੇ ਮੈਂ ਕਹਿਣ ਡਿਆ ਮੈਂ ਇਨਸਾਫ ਨਾਲ, ਮੈਂ ਕਹਿਣ ਡਿਆ ਤੁਹਾਨੂੰ ਪਹਿਲਾਂ ਹੀ ਆਵੇ ਹੋਈ ਗਿਆ ਵੀ ਇਨਸਾਫ ਨਾਲ ਜੋ ਤੁਹਾਡਾ ਧਰਮ ਕਹਿੰਦਾ, ਇਨਸਾਫ ਨਾਲ
ਉਹਨਾਂ ਨੇ ਕਹਿਣਾ ਸੀ ਭਾਈ ਆਹ ਨੁਕਸਾਨ ਕੀਤਾ ਦੋ ਭਰ
ਮੈਂ ਬਾਬੇ ਮੇਰੇ ਸਾਹਿਬ, ਮੇਰੀ ਗੱਲ ਸੁਣੋ,
ਜੁਰਮਾਨਾ ਨਾ ਪਾਓ। ਇਹ ਵੀ ਬੱਚੇ ਆ,
ਭਾਈ ਦੱਸੋ ਇਨਸਾਫ ਹੈ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਇਹ ਵੀ ਬੱਚੇ ਆ, ਅਬੇ ਉਹ ਵੀ ਬੱਚੇ ਪਾਗਲ ਹੀ ਆ, ਪਾਗਲ ਤੇ ਉਹ ਵੀ ਬੱਚੇ ਹੀ ਸਮਝ ਲੈ।
ਮੈਂ ਬੰਦਾ ਬੱਚੇ ਆ।
ਜਿਹੜੇ ਖੜੇ ਆ ਉਹ ਵੀ ਪਾਗਲ ਆ, ਪਰ ਬੱਚੇ ਹੀ ਆ
ਹਾਂ, ਨਹੀਂ
ਨਹੀਂ, ਬਾਤ ਨਹੀਂ ਕਰਨੀ।
ਨਾ।
ਮਾਤਾ, 1000 ਨਹੀਂ ਲੱਗਦਾ। ਤੂੰ ਆਪਣਾ ਬੱਚਾ ਇੱਕ ਦੇ ਦੇ, ਮੈਂ 1 ਰੁਪਿਆ ਨਹੀਂ ਲੈਂਦਾ।
ਹਾਂ, ਤੁਸੀਂ ਭਲੇ ਵਾਸਤੇ ਖੜੇ ਨਾ।
ਫਿਰ ਉਹ ਨਹੀਂ ਕਿਸੇ ਦੇ ਬੱਚੇ, ਉਹ ਨਹੀਂ ਕਿਸੇ ਦੇ ਬੱਚੇ, ਉਹ ਨਹੀਂ ਕਿਸੇ ਦੇ ਬੱਚੇ।
ਤੂੰ ਤੇਰੀ ਨਹੀਂ ਗਿਆ, ਤੇਰੀ ਨਹੀਂ, ਉਹਦਾ ਇਹ ਨਹੀਂ ਤੇਰੀ ਗੱਲ।
ਹੱਦ ਹੋ ਗਈ ਮਾਤਾ। ਗੱਲ ਪੈਸੇ ਦੀ ਨਹੀਂ ਹੈ ਮਾਤਾ, ਗੱਲ ਵਾ ਇਨਸਾਨੀਅਤ ਦੀ।
ਇਹ ਤਾਂ ਗੱਲ ਨਹੀਂ, ਇਹ ਤਾਂ ਗੱਲ ਨਹੀਂ, ਇਹ ਤਾਂ ਗੱਲ ਹੋਰ ਹੈ,
ਗੱਲ ਪੈਸੇ ਦੀ ਨਹੀਂ, ਇਨਸਾਨੀਅਤ ਦੀ ਆ।
ਮਾਤਾ ਜੀ ਛੱਡੋ, ਜਾਓ।
ਇਨਸਾਨੀਅਤ ਦੀ ਗੱਲ ਹੈ।
ਯਾਰ ਇਹ ਭਈਆ ਉਹ ਯਾਰ ਗੱਲ ਕਰ।
ਹੈਂ, ਉਹ ਕਹਿੰਦਾ ਮੈਂ ਕੱਲ ਕੇ ਪਰਸੋਂ ਆਣ ਕੇ ਲੈ ਜਾਊਂਗਾ, ਪਰ ਉਹ ਪ੍ਰਾਹੁਣੀ ਆਈ ਤਾਂ ਉਹਨੂੰ ਕਹੋ ਫਿਰ ਆਪਦੇ ਸਾਈਡ ਤੇ ਰਵੇ ਮਾਤਾ।
ਮਾਤਾ ਪ੍ਰਾਹੁਣੀ ਆਈ ਯਾਰ। ਤੂੰ ਤਾਂ ਇੱਕ ਮਿੰਟ ਰੋਏ ਕਾਪੀ ਕਰਨੇ ਆਪਾਂ ਗੱਲ ਨਹੀਂ ਕੁਛ ਤੂੰ ਭਾਈ ਭੈਣੀ ਵੀਰ ਨਾਲ ਕੁਛ
ਹਾਂ,
ਦੱਸੋ ਕਿਵੇਂ ਹੁਣ ਜਾਣਾ, ਕੀ ਕਹਿਣਾ ਵੀਰ?
ਹੈ ਬਈ, ਇਹ ਗੱਲ ਹੋ ਰਹੀ ਇਹੋ ਜਿਹੇ ਨੂੰ ਭਲਾਉ ਗੱਡੀ 'ਚ ਉੱਤੇ ਛੱਡਣ ਲੈ ਗਏ, ਇਹ
ਜੇ ਤਾਂ ਨਿਬੜਦੀ ਸੋ ਦੱਸੋ ਯਾਰ। ਹੁਣ
ਹੈਂ,
ਵੀ ਹੁੰਦਾ ਤੁਰਿਆ ਫਿਰਦਾ।
ਨਹੀਂ ਨਹੀਂ, ਰੁਪਈਆ 11,000
ਅਸੀਂ ਲੈ ਕੇ ਆਏ ਆ ਇਹਨੂੰ ਝੁੱਗੀ।
ਯਾਰ 11,000 ਦਾ
ਓਏ ਉੱਥੇ ਹੀ ਚੱਲ ਕੇ ਜਾਓ ਝੁੱਗੀ 'ਚ।
ਓਏ, ਉੱਥੇ ਝੁੱਗੀ ਤੇ ਲੈ ਕੇ ਆਏ ਹੁਣ।
ਆਹੋ,
ਪਹਿਲਾਂ ਲੈ ਕੇ ਆਏ ਇਹਨੂੰ, ਇਹਨੂੰ ਨਾਲ ਲੈ ਕੇ ਚੱਲੇ, ਇਹਦੇ ਬਿਸਤਰਾ ਬੁਸਤਰਾ ਵਿੱਚ ਗੱਡੀ ਤੇ ਰੱਖਿਆ ਵਾ। ਹਾਂ, ਇਹਨੂੰ ਲੈ ਕੇ ਚੱਲੇ ਆ।
ਸੰਗਤ ਗਾੜੀ ਸਾਰੇ ਮਾਫੀ ਮੰਗ
ਨਹੀਂ ਹੁਣ ਤੇਰੀ ਮਾਂ ਕਦੋਂ ਮੰਗੇ ਮਾਫੀ? ਕਸੂਰਵਾਰ ਤੂੰ ਆ।
ਅਸੀਂ ਸਾਰਾ
ਯਾਰ ਇਹੋ ਹੀ ਮੰਗ ਲੈਂਦਾ, ਇਹੋ ਹੀ ਮੰਗ ਲੈਂਦਾ, ਇਹੋ ਹੀ ਮੰਗ ਲੈਂਦਾ,
ਜੇ ਇਹ ਸਾਡੀ ਵੀ ਮਾਂ ਵਾ, ਅਸੀਂ ਕਦੋਂ ਕਹਿੰਦੇ ਸਾਡੀ ਮਾਂ ਨਹੀਂ?
ਇੱਧਰ ਵੇਖਾ, ਮੇਰੀ ਗੱਲ ਸੁਣ। ਹਲੋ, ਉਹ ਇੱਧਰ ਗੱਲ ਸੁਣ।
ਮਾਫੀ ਨਹੀਂ ਮੰਗ ਲੈਂਦਾ ਤੁਹਾਨੂੰ।
ਮੈਂ
ਗਾੜੀ ਤੂੰ ਗਾੜੀ ਬੰਦਾ ਵੇਖ ਹੀ ਲੈਣਾ। ਉਹ ਭਾ ਉਧਰ ਵੀ ਚੱਕਰ ਮਾਰ ਗਿਆ, ਆਖਿਆ ਬੰਦਾ ਹੈਗਾ ਗੋਮਾ ਭਰਾ, ਵੇਖ ਲੈ ਸਾਰੇ ਤਲਾਸ਼ੀ ਕਰ ਲੈ।
ਓਏ ਮੈਂ ਇੱਥੇ ਫਿਰ ਯਾਰ ਚੰਗੇ ਲੱਗਾਂਗੇ ਯਾਰ, ਤੁਸੀਂ ਸਾਡੇ
ਸੰਗਤ ਕਿਸੇ ਨੂੰ ਆਹੀ ਮਾਫ ਕਰੋ ਜਾਂ ਕਿਸੇ ਨਿਆਂ ਦੀ ਗੱਲ
ਨਹੀਂ, ਮੈਂ ਉਹ ਕਹਿੰਦੇ ਸੰਗਤ ਗਾੜੀ ਸਾਰੇ ਗਾੜੀ ਅਸੀਂ ਹੱਥ ਜੋੜ ਕੇ ਮਾਫੀ ਮੰਗ ਲੈਂਦੇ
ਨਾਲ ਉਹਦਾ ਉਲਟੀ ਜਾਂਦੇ ਆ।
ਸੱਚ ਨੂੰ ਸੱਚ ਤਾਂ ਬੋਲੋ,
ਸਾਰਾ ਟੱਬਰ ਹੋਰ ਦੱਸ।
ਤੇ ਗਾੜੀ ਬੰਦਾ ਅਸੀਂ ਨਹੀਂ ਰੱਖਦੇ ਯਾਰ, ਅਸੀਂ
ਲੈ ਹੱਥ ਮਾਫੀ ਮੰਗ ਲੈਨੇ ਆ ਯਾਰ।
ਬਾਕੀ 2000 ਰੁਪਏ ਲੈ ਜਾ ਨਹੀਂ।
ਦੱਸੋ।
ਮੈਂ 2000 ਲੈਣਾ
ਓਏ ਯਾਰ, ਮੈਂ ਦੋ
ਸੱਚ ਤਾਂ ਬੋਲੋ,
ਆ ਉਹ ਜਵਾਕ ਆ,
ਓਏ ਰੋੜੇ ਕਿਹੜਾ ਤੇ ਉਹ ਨਿੱਕੇ ਬੱਚੇ ਨੂੰ ਮਾਰਨੇ
ਜਵਾਕ ਨੇ ਮਾਰਿਆ,
ਨਹੀਂ ਨਹੀਂ, ਉਹ
ਉਹ ਜਵਾਕ ਨੇ ਸੁੱਟਿਆ ਵਾ,
ਉਹਦੀ ਕੁੜੀ ਜਾ ਕੇ ਲੈ
ਦੂਜੀ ਵਾਰੀ ਆ।
ਸੱਚ ਬੋਲੋ।
ਉਹ ਜਵਾਕਾਂ ਨੇ ਮਾਰੀ। ਉਹ
ਜੇ ਬੰਦੇ ਵੀ ਛੱਡਦੇ ਆ ਬੁੜੀਆਂ ਪੈਣ ਦੀ ਗੱਲ।
ਕੀ
ਮੈਂ ਕਿਹਾ ਜੇ ਕਰੋੜਾਂ ਦੀ ਪੰਚਾਇਤ ਵਾਲਾ ਕੰਮ ਕੀਤਾ ਪਿਆ, ਤੁਸੀਂ ਬੰਦਾ ਛੱਡਦੇ ਬੁੜੀਆਂ
ਅਰੇ ਉਹ ਚਾਹ
ਵੀਰੇ,
ਗੱਲ ਪੈਂਦੀ,
ਬਣਾਈ ਬਾਕੀ ਜਾਣ।
ਮੇਰੀ ਗੱਲ ਸੁਣ।
ਬੁੜੀਆਂ ਛੱਡਦੇ ਤੁਸੀਂ ਗੱਲ ਪੈਂਦੇ ਫਿਰ।
ਆ ਹੁਣ ਸੰਗਤ ਨੇ ਮੈਨੂੰ, ਮੇਰੀ ਗੱਲ ਸੁਣ, ਨਹੀਂ ਨਹੀਂ, ਸੰਗਤ ਨੇ ਮੈਨੂੰ ਗਾਲਾਂ ਕੱਢਣੀਆਂ,
ਨਹੀਂ, ਮੈਂ ਹੁਣ ਗੱਲ ਪੈਂਦੀ ਤੇਰੇ ਗਾੜੀ ਮਾਫੀ ਮੰਗਣੀ ਗੱਲ ਹੋਇਆ ਏ।
ਉਹ ਵੀਰ ਇਹਨੂੰ ਅਸੀਂ ਕਹਿੰਦੇ ਵੀ ਸਾਡੇ ਗੱਲ ਪੈਂਦੀ
ਉਹਨਾਂ ਕਹਿਣਾ ਵੀ ਤੂੰ ਇਨਸਾਫ ਨਹੀਂ ਕਰਕੇ ਆ ਬੱਚੇ ਉਹਨਾਂ ਨਾਲ,
ਹਾਂ, ਨਹੀਂ, ਉਹ ਗੱਲ
ਮਾਤਾ ਜੀ ਤੇਰੀ
ਮੰਦਬੁੱਧੇ ਨਾਲ।
ਤੇ ਤੁਹਾਡੀ ਸਹੀ ਹੈ,
ਮਾਫੀ ਮੰਗੋ, ਵੀਰ ਦੀ ਮਾਂ ਸਾਤੋਂ ਮਾਫੀ ਨਾ ਮੰਗੋ,
ਠੀਕ ਹੈ ਜੀ।
ਇਨਸਾਫ ਇਹ ਹੈ ਵੀ ਸਭ ਨੂੰ ਵਧੀਆ
ਨਹੀਂ,
ਤੁਸੀਂ ਮਾਫੀ ਮੰਗੋ ਉਹਨਾਂ ਜਿਹਨਾਂ ਬੱਚਿਆਂ ਨਾਲ ਕੀਤਾ ਧਰੋਹ,
ਮਾਫੀ।
ਲਿਆ ਉਹਨਾਂ ਗਾੜੀ ਮੰਗ ਲੈਣੇ, ਜਾ ਉਹਨਾਂ ਗਾੜੀ ਉੱਥੇ ਜਾ ਕੇ ਮਾਫੀ ਮੰਗ ਲੈਣੇ। ਹੋਰ ਦੱਸ, ਉਹਨਾਂ ਦੀ ਜਿੰਨਾ ਦਿਨ ਸੇਵਾ, ਜਿੰਨਾ ਦਿਨ ਉਹਨਾਂ ਨੇ ਤੁਹਾਡੀ
ਉਹਨਾਂ ਦਾ ਬਣਦਾ ਨਿਆਂ ਦੇਵੋ, ਉਹਨਾਂ ਦਾ ਬਣਦਾ ਨਿਆਂ ਦੇਵੋ, ਉਹਨਾਂ ਦਾ ਬਣਦਾ ਨਿਆਂ ਦਿਓ।
ਜੇ ਉਹਨਾਂ ਦੇ ਪਰਿਵਾਰ ਮੈਨੂੰ ਲੱਭ ਜਾਣ, ਮੈਂ ਲੱਭਣ ਦੀ ਕੋਸ਼ਿਸ਼ ਕਰ ਰਿਹਾ ਵਾਂ, ਲੱਭ ਜਾਣ, ਤੇਰੇ ਅੱਗੇ ਆਣ ਕੇ ਤੇਰੇ ਬੱਚਿਆਂ ਦੇ ਨੂੰ ਪੁੱਟਣ ਵੀ ਯਾਰ ਸਾਡੇ ਬੱਚਿਆਂ ਨਾਲ ਤੂੰ ਇੰਨਾ ਧੱਕਾ ਕੀਤਾ, ਫਿਰ ਕੀ ਬਾਤ ਤੇਰੇ ਤੇ ਕੀ ਤੁਰੂਗੀ?
ਨਹੀਂ ਜੇ ਹੁਣ ਮੈਂ ਕਰ ਸਕਦਾ ਇਹ ਜੇ ਧੁੰਦ ਚ ਕਿਤੇ ਕੋਈ ਥਰਨ ਜਾਵੇ ਬਾਬਾ ਜੀ, ਆਪਾਂ ਕਿਸੇ ਨੂੰ
ਸੰਗਤ ਜੀ, ਸੰਗਤ ਜੀ, ਇਹ ਬੰਦਾ ਕਹਿੰਦਾ ਵੀ ਮੈਂ 2000 ਰੁਪਇਆ ਡੰਡ ਦਿੰਦਾ, ਥੋੜੀ ਬਹੁਤੀ ਸ਼ਰਮ ਹੈ ਤੇਰੇ ਮੂੰਹ ਤੇ ਮਾੜੀ ਮੋਟੀ?
ਇਹ ਦਾਨ ਨਹੀਂ ਹੋ ਸੇਵਾ।
ਨਹੀਂ, ਸੇਵਾ।
ਉਹ ਸੇਵਾ ਦਿੰਦੇ ਅਸੀਂ ਬਾਈ।
ਸੇਵਾ, ਸੇਵਾ, ਸੇਵਾ।
ਅੱਧਾ ਦੀ ਸੇਵਾ ਇਹ।
ਨਹੀਂ, ਹੋਰ ਕਿੰਨੇ ਅਸੀਂ ਗਰੀਬ ਬੰਦੇ, ਸਾਡੇ ਕੋਲ ਪੈਸੇ।
ਮਾਤਾ ਜੀ, ਗਰੀਬ ਬੰਦੇ ਜੇ ਤੁਸੀਂ ਮੰਨ ਲਾ ਕਿੰਨੇ 10 ਲੱਖ ਦੇ ਤੁਸੀਂ ਮੱਝਾਂ ਨਹੀਂ ਫਿਰਦੇ।
ਤੁਹਾਡੇ ਨੇ ਉਹਨਾਂ ਬੱਚਿਆਂ
ਅਸੀਂ ਇਹੋ ਹੀ ਸਮਝ
ਲੱਖ ਲੱਖ ਦੀ ਤੁਸੀਂ ਮੱਝ ਨਹੀਂ ਫਿਰਦੇ ਜੀ।
ਦੇ ਹੁਣ ਵੀ ਵਿੱਚੇ ਸਾਡੇ ਹੀ
20 ਮੱਝਾਂ।
ਇਹ ਕਿੰਨੇ ਤੂੰ ਇੱਕ ਇਹ ਤੂੰ ਮੱਝਾਂ, ਜਿੰਨੇ ਮੱਝਾਂ ਤੇ ਉਨੇ ਬੰਦੇ ਆ ਇੱਥੇ। ਸਾਡੇ ਜਿੰਨੇ ਮੱਝਾਂ ਉਨੇ ਬੰਦੇ ਆ ਇੱਥੇ।
ਸਾਨੂੰ ਨਹੀਂ ਬੰਦਿਆਂ ਦੀ ਲੋੜ।
ਨਾ ਕਹੀ ਵੀ ਤੂੰ ਇਹ
ਭਰਾਵਾ, ਖੜਾ ਤੁਸੀਂ ਕਿੱਡਾ ਬੱਗਾ।
ਬਾਬਾ ਜਿੰਨਾ ਮਰਜ਼ੀ ਹੋਵੇ।
ਆਪਣੀ ਰੋਜੀ ਹੈ ਸਾਡੀ।
ਅਸੀਂ ਮੱਝਾਂ ਨੂੰ ਵੱਗ
ਇਹ ਗੱਲ ਕਰਦੇ ਯਾਰ।
ਅਸੀਂ ਸਾਡੀ ਭਾਸ਼ਾ 'ਚ ਮੱਝਾਂ ਨੂੰ ਵੱਗ ਵੀ ਕਹਿ ਦਿੰਦੇ ਆ, ਡੰਗਰ ਵੀ ਕਹਿ ਦਿੰਦੇ ਆ, ਮਾਲ ਵੀ ਕਹਿ ਦਿੰਦੇ ਆ। ਸਾਡੀ ਭਾਸ਼ਾ 'ਚ ਕਹਿ ਦਿੰਦੇ ਆ। ਅਸੀਂ ਲੜਨ ਨਹੀਂ ਡਏ ਯਾਰ। ਮੇਰੀ ਗੱਲ ਸੁਣ ਯਾਰ, ਮੇਰੀ ਗੱਲ ਸੁਣ, ਚੁੱਪ ਰਹਿ, ਚੁੱਪ ਰਹਿ। ਮੇਰੀ ਵੀਰ, ਮੇਰੀ ਗੱਲ ਸੁਣੀ।
ਬਾਬਾ।
ਗੱਲ ਪਤਾ ਕੀ ਆ? ਅਸੀਂ
ਇਹਨੂੰ ਸਮਝ ਭਾਵੇਂ 500 ਮੱਝ ਹੋਏ ਨਾ, ਅਤੇ ਬੰਦੇ ਭਾਵੇਂ ਗੁੱਜਰ ਦੋ ਵੀ ਹੋਣ ਨਾ, ਇਹਨਾਂ ਨੂੰ ਇੱਕ ਹੀ ਸਮਝਦੇ ਆ ਗੁੱਜਰ, ਇੱਕ ਮੱਝ ਹੀ ਸਮਝਦੇ ਆ। ਬਾਗ ਨੂੰ ਨਹੀਂ ਅਸੀਂ ਸਮਝਦੇ।
ਸਾਡੇ ਨੂੰ ਕਹਿ ਦਿੰਦੇ ਆ।
ਅਸੀਂ ਨੌਕਰਾਂ ਦਾ ਅਸੀਂ ਡੰਗਰ ਰੱਖਣਾ ਹੁੰਦਾ ਤਾਂ ਅਸੀਂ ਮੁੱਕੇ ਕੰਮ।
ਮੈਂ ਨਹੀਂ ਕਰੇਗਾ, ਜੰਮੂ ਗਿਆ ਸੀ, ਉਹਨੇ ਬੰਦੇ ਕਿਤੇ ਜਾਂਦੇ।
ਨੌਕਰਾਂ ਦੇ ਡੰਗਰ ਰੱਖਣੇ ਹੁੰਦੇ ਤਾਂ ਅਸੀਂ ਮੁੱਕੇ। ਉਹ ਗੱਲ ਇਹ ਵੀ ਇਹ ਤਾਂ ਘੰਟਾ ਵੇਲਾ ਵਾ ਆ ਗਏ।
ਯਾਰ, ਮੈਂ ਤੈਨੂੰ ਕਹਿਣਾ, ਇੱਕੋ ਗੱਲ ਕਹਿਣਾ ਵੀਰੇ, ਜਿਆਦੀ ਨਹੀਂ ਆ, ਠੀਕ ਹੈ ਜੀ। ਬਾਬਾ ਜੀ, ਕੱਲ ਨੂੰ ਨਿੱਕੀ ਜਿਹੀ ਗੱਲ ਤੇ ਗੱਲ ਅੜ ਜਾਂਦੀ ਹੁੰਦੀ ਆ। ਇਹਨੂੰ ਕਿਹਾ 11,000 ਰੁਪਏ ਦੀ ਉੱਥੇ ਸੇਵਾ ਪਾ ਦੇ।
ਚਲੋ ਪਾਓ ਤੇ ਗੁੱਲ।
ਠੀਕ ਹੈ ਜੀ।
ਬਾਬਾ ਨਹੀਂ 11,000 ਪਾਣਾ ਬਾਬਾ, ਨਹੀਂ 11,000 ਪਾਣਾ।
ਲੈ ਬਾਬੇ।
ਗੁੱਲ ਪਾਓ।
ਹੈਂ?
ਆ ਗੋਡੇ ਫੜ ਲੈ ਤੇਰੇ ਹੁਣ।
ਨਹੀਂ, ਗੋਡੇ ਨਹੀਂ ਫੜੇ ਯਾਰ, ਮੇਰੇ ਪਿਓ ਵਰਗੇ ਆ।
ਯਾਰ, ਗੋਡੇ ਫੜ ਲੈਣਾ ਤਾਂ
ਨਹੀਂ ਮਾਤਾ, ਤੂੰ ਮੇਰੇ ਮਾਮਾ ਵਰਗੀ ਆ, ਤੂੰ ਮੇਰੀ ਮਾਂ ਵਾ। ਮਾਂ ਵਾ ਤੂੰ ਮੇਰੀ। ਨਹੀਂ ਨਹੀਂ, ਮੇਰੀ ਮਾਂ ਵਾ ਯਾਰ, ਗੱਲ ਮਾਫੀ ਦੀ ਨਹੀਂ ਗੱਲ, ਹਾਂ।
ਸਰਪੰਚ ਕੀ ਆਖਿਆ?
ਮੈਂ 1000 ਰੁਪਏ ਤੁਹਾਨੂੰ ਹੋਰ ਛੱਡਤਾ ਬਾਬਾ ਜੀ ਕਹਿੰਦੇ ਤੋਂ ਬਿਨਾਂ।
ਗੁਰੂ ਦੀ ਗੋਲਕ ਚ ਪਾ ਦੇ।
ਯਾਰ, ਸਰਪੰਚ ਨੇ ਆਖਿਆ ਨਹੀਂ, ਕੀ ਆਖਿਆ ਸਰਪੰਚ?
ਯਾਰ, ਸਰਪੰਚ ਦਾ ਹੈਂ?
ਇਹ ਕੰਨਿਆਂ ਦਾ ਵੀਰ।
ਤੇ ਕਹਿੰਦਾ 2000 ਰੁਪਏ ਮੈਂ ਪਾ ਦੇਣਾ ਗੋਲਕ ਚ। ਯਾਰ, ਉਹ ਉਹਦਾ ਨਾ ਗੱਲ ਚੱਲ ਮਾਫੀ ਦੀ ਨਹੀਂ ਗੱਲ, ਮਾਫੀ ਦੀ ਨਹੀਂ
ਮਾਫੀ ਯਾਰ।
ਮੈਂ ਕਿ ਇਹਦੇ ਮੇਰਾ ਦੇਣ ਦਾ ਫਾਇਦਾ ਕੀ ਹੋਇਆ?
ਯਾਰ, ਮਾਫੀ ਦੀ ਗੱਲ
ਸੇਵਾ ਸੇਵਾ ਥੋੜ੍ਹੀ ਹੁੰਦੀ ਆ।
ਚਲੋ ਆਪਾਂ ਨਾ ਮੇਰੀ ਗੱਲ ਸੁਣੋ, ਇਹ ਸੰਗਤ ਤੇ ਛੱਡ ਦਿੰਦੇ ਆ, ਜੋ ਸੰਗਤ ਕਹੂਗੀ ਸਾਨੂੰ। ਅਸੀਂ ਫਿਰ ਜੇ ਪਰਚਾ ਗਿਆ, ਅਸੀਂ ਸਾਨੂੰ ਭਾਵੇਂ ਲੱਖ ਰੁਪਇਆ ਵੀ ਦਿਓ, ਜੇ ਸਾਨੂੰ ਸੰਗਤ ਨੇ ਪਰਚਾ ਕਿਹਾ, ਅਸੀਂ ਪਰਚਾ ਕਰਾਉਣਾ ਵਾ। ਭਾਵੇਂ ਲੱਖ ਰੁਪਇਆ ਵੀ ਕੱਲ ਨੂੰ ਦਿਓ ਸਾਨੂੰ, ਕਿਉਂਕਿ ਮੈਂ ਨੈਟ ਤੇ ਵੀਡੀਓ ਪਾ ਦੇਣੀ ਅੱਜ ਜਾ ਕੇ। ਜੇ ਮੈਨੂੰ ਸੰਗਤ ਨੇ ਕਿਹਾ ਕਿ ਪਰਚਾ ਕਰਾਓ, ਭਾਵੇਂ ਮੈਨੂੰ ਲੱਖ ਰੁਪਇਆ ਦਿਓ, ਭਾਵੇਂ ਮੈਨੂੰ ਜਿੰਨੇ ਮਰਜ਼ੀ ਮੈਨੂੰ ਕੋਈ ਡਰਾਵੇ ਦੇ ਦਿਓ, ਜੋ ਮਰਜ਼ੀ ਦੇ ਦਿਓ, ਮੈਂ ਵੀਰੇ ਮਰਦੇ ਦਮ ਤੱਕ ਪਰਚਾ ਕਰਾਉਣਾ ਹੀ।
ਮੇਰੀ ਗੱਲ
ਅੱਜ ਮੈਂ ਤੁਹਾਨੂੰ ਕਹਿਣ ਡਿਆ ਵਾ, ਅੱਜ ਮੈਂ ਤੈਨੂੰ ਕਹਿਣ ਡਿਆ, ਅੱਜ ਮੈਂ ਨਹੀਂ ਗੱਲ ਨਹੀਂ ਆ, ਅੱਜ ਮੈਂ ਤੈਨੂੰ ਕਹਿਣ ਡਿਆ ਵਾ ਕਿ 11,000 ਰੁਪਇਆ ਕਰ ਦੋ, ਤੁਸੀਂ ਕਿਹਾ 10,000 ਕਰ ਦਿੰਦੇ ਆ, ਇਹਨੇ ਕਿਹਾ 10,000 ਕਰ ਦੋ। ਮੈਂ ਵੀਰੇ ਅੱਜ ਤੁਹਾਨੂੰ ਕਹਿਣਾ ਵੀ 10,000 ਗੁਰੂ ਦੀ ਗੋਲਕ 'ਚ ਜਾ ਕੇ ਪਾਓ, ਠੀਕ ਹੈ ਜੀ। ਪਰ ਅੰਕਲ ਜੀ, ਤੁਸੀਂ ਮੈਂ ਆਪਣੇ ਗੁਰੂ ਦਾ ਨਾਮ ਲੈ ਕੇ ਕਹਿੰਦਾ ਵਾ, ਕੱਲ ਨੂੰ ਜੋ ਮੈਨੂੰ ਸੰਗਤ ਨੇ ਕਿਹਾ ਕਿ ਪਰਚਾ ਕਰਾਉਣਾ, ਅੱਜ ਮੈਂ ਫਿਰ ਵੀ ਸੰਗਤ ਤੋਂ ਮਾਫੀ ਮੰਗਦਾ।
ਇਹ ਗੱਲ ਕਰਨੀ ਨਾ ਗੁਰੂ ਦੀ, ਅਜਾ ਗੁਰੂ ਦੀ ਗੱਲ ਕਰਨੀ ਨਾ, ਮੇਰੇ ਮੂੰਹ ਦੇ ਵੀ ਦਾੜੀ ਏ। ਜਾਂ ਜੇ ਤੇਰਾ ਗੁਰੂ ਇਸ ਗੱਲ ਨੂੰ ਮੰਨ ਲਿਆਗਾ ਬਈ ਮੇਰਾ ਦਾੜੀ ਦਾ ਤੂੰ ਲਿਹਾਜ਼ ਨਹੀਂ ਕਰਾਂਗਾ ਤੇ ਜਾਂ 10,000 ਪਾਇਆ ਜਿੰਨਾ ਮਰਜ਼ੀ, ਜੇ ਜਾ ਮੇਰੀ ਗੱਲ ਸੁਣੋ, ਜਾਂ ਜਿੰਨਾ
ਬਾਬਾ ਜੀ 10 ਮਿੰਟ ਲਿਆਏ ਤੇ
8000 ਰੁਪਇਆ ਬਾਪੂ ਨੇ ਆਤਾ ਯਾਰ,
ਮਰਜ਼ੀ ਪਾ ਲਈ ਸਾਡੇ ਪਾ ਕੇ ਵੇਖ
ਹਾਂ, ਕੀ ਕਹਿੰਦੇ ਬਾਪੂ ਜੀ?
8000 ਬਾਪੂ ਆਂਦਾ।
ਬਾਪੂ ਜੀ ਕਹਿੰਦੇ
ਮੇਰੀ ਗੱਲ ਸੁਣ ਇੱਕ ਮਿੰਟ, ਮੈਂ ਕਰਦਾ, ਮੈਂ ਵੀ ਸੁਣਾਦਾ ਫੈਸਲਾ।
ਜਾਂ ਤੇ ਪਰਚਾ ਦੇ ਲਈ ਤੂੰ ਗੁਰੂ ਘਰ ਜਾ ਕੇ ਬਾਬੇ ਨੂੰ ਕਹੀ, ਬਾਬੇ ਕੋਲ ਮੈਨੂੰ
ਇੱਕ ਮਿੰਟ ਖਲੋ ਜਾ ਬਾਪੂ, ਬਾਪਾ ਹੁਣ
ਉਹ ਮੁੰਡੇ
ਲੈ ਲਈ।
ਮੈਨੂੰ ਵੀ ਮੇਰੀ ਵੀ ਸੁਣ ਲੈ ਕੱਲ।
ਮੈਂ ਗੱਲ ਹੋਰ ਕਰ ਲੈ ਤੁਸੀਂ ਗੱਲ
ਉਹ ਗੱਲ ਸੁਣ ਬੰਦਾ
ਕੀ ਕਹਿੰਦੇ ਵੀਰ ਜੀ? ਕੀ
ਮੇਰੇ ਮੂੰਹ ਤੇ ਦਾੜੀ ਹੈ ਨਹੀਂ,
ਉਹ
ਦੱਸੋ, ਦੱਸੋ,
ਇਹ ਦਾੜੀ ਦਾ ਕੋਈ ਨਿਆਂ ਨਹੀਂ।
ਯਾਰ ਮੇਰੀ ਉਹ ਯਾਰ ਨਿਆ
ਦੱਸੋ, ਦੱਸੋ।
ਬਸ ਸਰਪੰਚ ਨੇ ਕਿਹਾ ਮੈਂ ਪਰਸੋਂ ਆ ਜਾਵਾਂਗਾ ਫਿਰ
ਕਰਨ ਡਿਆ ਯਾਰ।
ਦੱਸੋ।
ਲੈ ਕੇ।
ਮੈਂ ਤੋਂ ਜਾਇਆ, ਮੇਰੇ ਤੋਂ ਨਹੀਂ
ਸਰਪੰਚ ਨੇ ਕਹਿ ਦਿਓ
ਬਾਰ ਬਾਰ ਨਹੀਂ ਹੋਣਾ, ਗੁਰਦੁਆਰੇ ਚਲੋ, ਪਾਓ
ਵੀਰ ਕਹਤਾ ਯਾਰ ਜੋ ਬਾਪੂ ਨੇ ਹੁਣ।
ਅੱਬਾ, ਸਰਪੰਚ ਨੇ ਇਹ ਗੱਲ ਕਹੀ, ਮੈਂ ਪਰਸੋਂ ਇਹਨਾਂ ਨੂੰ ਮੈਂ ਆਪ ਲਿਆਵਾਂ ਬੰਦੇ
ਓਏ ਆਪਾਂ ਮੇਰੀ ਗੱਲ ਸੁਣ,
ਯਾਰ, ਮੈਂ ਮੰਨਦਾ ਵਾਂ, ਮੇਰੇ ਤੋਂ ਹੁਣ ਟਾਈਮ।
ਮੇਰੇ ਹੱਥੀ। ਸਰਪੰਚ ਨੇ ਕਹਿ ਦਿਓ
ਮੇਰੀ ਗੱਲ ਸੁਣ ਵੀਰ, ਮੈਂ ਪਰਸੋਂ ਵੀ ਆਇਆ ਤੁਹਾਡੇ ਕੋਲ, ਜਾਂ ਤਾਂ ਮੈਂ ਅੱਜ ਹੀ ਆਇਆ ਵਾਂ, ਅੱਜ ਦਾ ਟਾਈਮ ਦਿੱਤਾ।
ਇਹ ਉਸਕੇ ਕਹਿ ਦਿਓ ਲਓ ਆਪ
ਹੁਣ ਮੈਂ ਕੱਲ ਨੂੰ ਮੈਂ ਅੰਮ੍ਰਿਤਸਰ ਦੇ ਏਰੀਏ ਜਾਣਾ
ਓਏ ਇੱਕ ਮਿੰਟ ਮੈਂ ਤਾਂ ਚੁੱਪ ਕਰ 2 ਮਿੰਟ।
ਦੋਨੇ ਭਰਾ ਚਾਰ ਦੇ ਹੋ ਕੇ ਸਾਈਡ ਤੇ ਕਰ ਲਓ, ਪੈਸੇ ਇਕੱਠੇ ਕਰੋ, ਕਰੋ ਗੁਰੂ ਘਰ ਪਾਓ ਗੁਰੂ।
ਯਾਰ।
ਹੁਣ ਤੁਸੀਂ ਕਿਹੜੇ ਆਪ ਖਾਣੇ ਯਾਰ, ਤੁਸੀਂ ਵੀ ਤੇ ਜਿਹੜੇ ਤੁਹਾਡੇ ਕੋਲ
ਮੇਰੀ ਗੱਲ ਸੁਣੋ ਵੀਰ, ਆਪਾਂ ਮਿਹਨਤ ਕਰਨਾ।
ਨਹੀਂ ਨਹੀਂ, ਤੁਹਾਡੇ ਸਾਹਮਣੇ ਚੜਾ ਦੇਣੇ ਆ, ਕੱਲ ਨੂੰ ਕੋਈ
ਖੜਨੇ ਗਏ ਨਹੀਂ ਯਾਰ,
ਅਸੀਂ ਆਪ ਚਲੋ ਆਪਣੀ ਹੱਥ
ਡਾਊਟ ਨਾ ਹੋਊਗਾ।
ਆਪ
ਚੜਾਓ ਪੈਸੇ।
ਮੈਨੂੰ ਸੰਗਤ ਵਾਧੂ ਸਹਿਯੋਗ ਦਿੰਦੀ ਆ।
ਬਾਬਾ ਜੀ ਮੇਰੀ ਗੱਲ ਸੁਣੋ, ਜੇ 4000 ਲੈ ਕੇ ਜਾਣਾ ਤਾਂ ਅੱਜ ਹੀ ਚੱਲ ਜਾਣਾ ਮੈਂ ਗੁਰਦੁਆਰੇ, ਅੱਜ ਹੀ ਚੱਲ ਜਾਣਾ ਤੁਹਾਡੇ ਨਾਲ।
ਇਹ ਵੀ ਇਹ ਹੁਣ ਕੀ ਕਹਿੰਦੇ ਦਿਲੋਂ ਪਤਾ ਲਓ ਜਾ ਜਾਂ ਬੂਤੇ ਜਾ ਕੇ ਦੇ ਕੋਸ ਨੂੰ ਜਾ ਕੇ।
ਅਜੇ 10,000 ਖੜਨਾ, ਫਿਰ ਸਰਪੰਚ ਨੂੰ ਆਵੇ ਜਿਹੜੀ ਗੱਲ ਸਰਪੰਚ ਨੇ ਕੀਤੀ, ਸਰਪੰਚ ਨਾਲ ਜਾ ਕੇ ਤੇ ਜਿੰਨਾ ਮਰਜ਼ੀ ਚੜਾਵੇਗਾ।
ਚਲਾ ਜਾ, ਆ ਜਾ।
ਗੱਲ ਮੁੱਕੀ।
ਬਾਬਾ ਜੀ, ਮੈਂ ਹੁਣ ਨਾ ਤੇ ਮੈਂ ਸਰਪੰਚ ਕੋਲ ਆਉਣਾ ਵਾ, ਮੈਂ ਚੱਲਿਆ ਮੈਂ ਸਿਰਫ ਥਾਣੇ। ਜੋ ਇਨਸਾਫ ਹੋ ਜਾਊਗਾ, ਇਹ ਕਾਨੂੰਨਨ ਤੌਰ ਤੇ ਹੋ ਜਾਊਗਾ, ਸਾਨੂੰ ਮਨਜ਼ੂਰ ਆ। ਆ ਜਾਓ
ਨਹੀਂ, ਸਾਡੇ ਕਹਿਣ ਦਾ ਯਾਰ ਮੇਰੀ
ਯਾਰ। ਮੈਂ ਤੇ ਤੁਹਾਨੂੰ ਆਖਣ ਡਿਆ ਯਾਰ, ਘੱਟ 10,000 ਤੇ ਆਖਣੇ, 10,000 ਕਿੰਨਾ ਕੁ ਹੁੰਦਾ ਯਾਰ ਕਿਤੇ
ਕਰਦੇ ਨਹੀਂ ਬੰਦੇ ਵਾਲੀ ਦਿੰਦੇ ਯਾਰ,
ਯਾਰ 10,000 ਕੀ ਨਾ ਸਾਡੇ ਬੱਚਿਆਂ ਨੂੰ, ਇਹਨਾਂ ਨੂੰ ਸਾਨੂੰ ਲੈ ਜਾ ਉੱਥੇ ਚੜਾ ਦਿਓ ਜਿੱਥੇ ਖਾਣਾ ਯਾਰ, ਤੁਹਾਨੂੰ ਹੋਰ ਕੀ ਕਰਨਾ, ਸਾਨੂੰ ਲੈ ਜਾ ਟੱਬਰ ਸਾਡੇ ਨੂੰ ਲੈ ਜਾ ਯਾਰ, ਅਸੀਂ ਕਰੀਏ ਕਾਕਾ।
ਯਾਰ, ਕੀ ਕੀਤਾ ਜਾਵੇ?
ਚਲੋ ਖੜੋ, ਨਹੀਂ ਨਾਟਕ ਦੀ ਨਹੀਂ ਗੱਲ,
ਕੋਈ ਸਾਫ ਵਾਲੀ ਗੱਲ ਥੋੜੀ ਯਾਰ।
ਬਾਬਾ
ਲੈ ਜਾਂਦੇ ਸਾਰੇ ਬੱਚੇ ਨੂੰ ਲੈ ਜਾ ਉੱਥੇ ਹੀ ਕਰੀਏ।
ਉਹ ਯਾਰ ਕਰਦੇ ਨਹੀਂ, ਗੁਨਾਹ ਵੀ ਚਾਹੀਏ ਨਹੀਂ, ਗੁਨਾਹ ਵੀ ਚਾਹੀਏ, ਨਿਆਂ ਵੀ ਚਾਹੀਏ।
ਮੈਂ ਤੁਹਾਨੂੰ ਮੈਂ ਉਹ ਗੱਲ ਕਰ ਬਾਬਾ, ਇੱਕ ਨਿਆਂ ਮੈਂ ਵੀ ਮੇਰੀ ਗੱਲ ਸੁਣੋ ਦੇ ਸੇ ਪੈਸੇ ਕੱਢਣ ਦੇ 10,000 ਥੋੜਾ ਬਹੁਤਾ ਆਪ ਨਿੱਕੇ ਨਿੱਕੇ ਬੱਚਿਆਂ ਦਾ ਖੋਲ ਤੁਸੀਂ ਖਾਓ ਯਾਰ, ਉਹਨਾਂ ਦਾ ਤੁਹਾਨੂੰ 10 ਆ ਭਈਏ
ਉਹਨਾਂ ਦਾ ਕੱਪੜੇ ਪਾਏ ਬੱਚਿਆਂ ਨੂੰ
ਹਾਂਜੀ, ਮੈਂ ਕਹਿੰਦਾ ਨਿੱਕੇ ਬੱਚੇ ਸਾਡੇ ਨੂੰ ਵੇਖੋ ਯਾਰ, ਅਸੀਂ ਹੁਣ ਦੁੱਧ ਦੇ ਕੇ ਆਇਆ, ਮੈਂ
ਜੁੱਤੀ ਪਈ ਆ ਉਹ ਕਹਿੰਦੇ ਨੰਗੇ ਫਿਰਦੇ ਪਏ।
ਬਾਬਾ ਮੇਰੀ ਗੱਲ ਸੁਣ,
ਦੁੱਧ ਪਾ ਗਿਆ, ਮੈਂ ਤਾਂ ਗਿਆ ਯਾਰ।
ਤਾਂ ਫਿਰ ਤਾਂ ਚੰਗੀ ਹੈ, ਤਾਂ ਫਿਰ ਤਾਂ ਚੰਗੀ ਹੈ।
ਹੁਣ ਆਪ ਗੁਰੂ ਘਰ ਦਾ 4000 ਪਾਉਂਦੇ ਤੇ ਉਹਨਾਂ ਦਾ ਬਾਕੀ 4000 ਉਹ ਗੋਲ ਕੇ ਪਾਉਂਦੇ, ਬਾਕੀ ਜਵਾਕਾਂ ਨੂੰ
ਜੇ ਤਾਂ
ਸਾਡੇ ਕੋਲ ਇੰਨੇ ਹੁੰਦੇ ਨਹੀਂ ਸਾਡੇ ਕੋਲ
ਲੀੜੇ ਲਿਆ ਕੇ ਦੇ ਦਿਓ, ਸਾਰਿਆਂ ਨੂੰ ਚੱਪਲਾਂ ਬੂਟ ਲਿਆ ਕੇ ਦਿਓ,
5100 ਰੁਪਏ
ਜੁੱਤੀਆਂ ਫਿਰ ਸਾਡੇ ਕੋਲ ਪੈਸੇ ਨਹੀਂ,
ਹਨਾ?
ਇੱਥੇ ਨਹੀਂ ਆਪਾਂ ਮੰਨਣਾ।
ਤੁਸੀਂ ਕਹਿੰਦੇ
ਸਾਡੇ ਕੋਲ ਪੈਸੇ ਨਹੀਂ ਤਾਂ ਕਹਿੰਦੇ
ਨਹੀਂ, ਇਹਨਾਂ ਦੇ ਜਵਾਕਾਂ ਨੂੰ ਲੈ ਜਾਈਏ ਇੱਕ ਰੱਖੋ ਲੈਂਦਾ ਯਾਰ, ਇਹ ਨੰਗੀ ਨੰਗੀ ਪਈ ਫਿਰਦੇ ਪੂਰਾ ਪੂਰਾ ਯਾਰ।
ਯਾਰ ਅਸੀਂ ਬੱਚੇ ਲੈ ਜਾਂਦੇ
ਬੱਚਿਆਂ ਨੂੰ ਤੁਸੀਂ ਕਿਹੋ ਜਿਹੇ ਜੰਮੇ ਅਸੀਂ ਤਾਂ ਲੈ ਜਾ ਤੁਸੀਂ, ਬੱਚਿਆਂ ਨੂੰ ਲੈ ਜਾ
ਅਸੀਂ ਆਪਦੇ ਬੱਚੇ ਛੱਡ ਜਾਂਦੇ ਆ।
ਕੋਈ ਗੱਲ ਨਹੀਂ।
ਤੁਸੀਂ, ਜੰਮੇ ਅਸੀਂ ਤਾਂ ਪਾਲੋ ਲੈ ਜਾ ਤੁਸੀਂ, ਅਸੀਂ ਤਾਂ ਭੱਜ
ਖੜਨ ਦੀ ਪਾ, ਖੜਨ ਦੀ ਬੱਚਿਆਂ ਨੂੰ, ਜਾ ਖੜਨ ਦੀ ਬੱਚਿਆਂ ਨੂੰ,
ਲੈ ਜਾ
ਸਾਡੇ ਹੀ ਨੇ ਬੱਚੇ
ਉਹ ਜਿਸ ਤਰ੍ਹਾਂ ਅਸੀਂ ਪੰਜ ਦਾ ਕਿਰਾਏ ਵੀ ਪਾ ਲਈਏ।
ਜਾ ਕੁਰਾਨ ਕੀ ਕਸਮ ਖੜਨ ਦੀ ਬੱਚਿਆਂ ਨੂੰ ਲੈ ਜਾ ਸਾਰੇ ਬੱਚਾ।
ਨਹੀਂ,
ਉਹ ਨਹੀਂ, ਚੁੱਪ
ਉਹ
ਐਦਾਂ ਨਹੀਂ
ਕਰ ਯਾਰ।
ਵੀਰ ਉਹ ਗੱਲ ਹੀ ਸੀ ਕਰੇ।
ਉਹ ਗੱਲ
ਓ ਯਾਰ ਕੀ ਚੁੱਪ ਕਰ ਦੋ ਮਿੰਟ, ਚੁੱਪ ਹੀ ਕਰ
ਯਾਰ, ਕੀ ਕਰਾਂ ਯਾਰ, ਅਸੀਂ ਇੰਨਾ ਲਿਫਣ ਯਾਰ। ਮੇਰੀ ਗੱਲ ਸੁਣ, ਮੇਰੀ ਗੱਲ
ਉਹ ਗੱਲ ਸੁਣ ਲੈ ਵੀਰ, ਗੱਲ
ਸਾਡੇ ਵੀ ਭਰਾ ਯਾਰ,
ਸੁਣ, ਮੇਰੀ ਗੱਲ
ਤਾਂ ਸੁਣ ਲੈ ਵੀਰ।
ਤੁਸੀਂ ਯਾਰ ਕੀ ਹੋਇਆ
ਸੁਣ ਵੀਰੇ, ਅਸੀਂ ਇੰਨਾ ਲਿਫਣ ਡਿਆ, ਇੰਨਾ ਲਿਫਣ ਡਿਆ, ਹੈਪੀ ਬੱਲਾ ਆਉਂਦਾ, ਉਹਨੇ ਨੱਕ ਨਾਲ ਲਕੀਰਾਂ ਕੱਢ ਦੇਣੀਆਂ ਸੀ ਤੇ ਸਾਰਿਆਂ ਦੇ।
ਓ ਯਾਰ ਚੁੱਪ ਕਰ ਜੇਰਾ ਹੀ ਰੱਖੋ ਯਾਰ,
ਤੁਹਾਨੂੰ ਵੀ ਪਤਾ ਬੰਦਾ ਕਿਦਾਂ ਦਾ
ਫਿਰ ਕੀ ਹੋ ਗਿਆ?
ਜੇਰਾ ਵੀ।
ਹੈਂ,
ਹੈਪੀ ਬੱਲੇ ਦਾ ਪਤਾ ਹੀ ਆ ਤੁਹਾਨੂੰ।
ਉਹ ਬਾਬਾ ਕੀਤਾ ਮੈਂ ਤੇਰੇ
ਉਹ ਪੀੜੇ ਕੀ ਕਰਨਾ ਮੈਨੂੰ ਦੱਸ ਦੇ।
ਹੈਂ, ਉਹਨੇ ਪੂਰਾ ਉਹਨੇ ਪਰਚਾ ਕਰਾ ਕੇ ਲੈਣਾ ਸੀਗਾ।
ਨਾਲ 4000 ਰੁਪਇਆ ਗੋਡੇ ਹੱਥ ਲਾਇਆ, ਪੱਕੀ ਗੱਲ ਹੈ।
ਬੱਚਾ ਵੀ ਹੋ ਜਾਂਦਾ ਯਾਰ, ਛੱਡੋ ਪਰੇ, ਬੱਚਿਆਂ ਕੋਲ ਕੀ ਲੈਣਾ
ਬੱਚਾ ਦਾ ਕਾਂ ਤੇ ਗਾੜੀ ਅਸੀਂ ਆਪ
ਨਹੀਂ, ਕਿੰਨੇ ਕਰਨ ਦਾ ਸੇਵਾ?
ਸੀ ਦੱਸ।
ਬਾਬਾ 4000 ਦੀ ਸੇਵਾ ਕਰਨੀ,
5100 ਰੁਪਇਆ ਕਰਦੇ
ਬਾਬਾ ਇੱਧਰ ਸੁਣ,
ਮਾਫੀ ਮੰਗ
ਯਾਰ। ਮੈਂ ਹੋਰ ਨਹੀਂ
ਕਾਂ ਤੇ ਗਾੜੀ ਅਸੀਂ ਆਪ ਬੇਇੱਜ਼ਤੀ ਕਰਨੀ ਆ, ਕਾਂ ਤੇ ਗਾੜੀ
ਬਾਬਾ ਹੁਣ ਵੇਖ, ਮਾਫੀ
ਯਾਰ, ਮੈਂ ਕੀ ਕਰਾਂ?
ਅਸੀਂ ਆਪ ਗੱਲ ਸੁਣ ਮੇਰੀ।
1000 ਰੁਪਿਆ 1000 ਰੁਪਿਆ ਸੰਗਤ ਨੂੰ ਮੰਗ ਕੇ ਲੈ ਲੈਣੇ, ਮਾਫੀ ਮੰਗ, ਹੋਰ ਦੱਸ ਨਹੀਂ ਦੇਣਾ ਤੈਨੂੰ 1000 ਰੁਪਿਆ ਯਾਰ ਅਸੀਂ ਹੁਣ।
ਨਹੀਂ, ਮੈਂ ਤੁਹਾਡੇ ਸਾਹਮਣੇ
ਉਹ ਜਾ।
ਲੈ ਇਹ ਰੱਖ ਗਾ ਆ ਰੱਖ।
ਮੈਂ ਕੀ ਕਰਾਂ ਯਾਰ ਸੰਗਤ ਦੀ। ਨਹੀਂ, ਮੈਂ ਯਾਰ ਪਤਾ ਗੱਲ ਕੀ ਹੈ, ਮੈਨੂੰ ਸੰਗਤ ਨੇ ਗਾਲਾਂ ਕੱਢਣੀਆਂ ਵੀ ਤੂੰ ਯਾਰ ਇਨਸਾਫ
ਮੈਂ ਗਾਲਾਂ ਨਹੀਂ ਖਾ ਲਈ ਸਾਡੇ ਸਾਡੇ ਬੱਚੇ ਨੇ
ਨਹੀਂ ਤੈਨੂੰ
ਸਾਰੇ ਜਾਣੇ, ਸਾਰੇ ਭੈਣੇ ਤੁਸੀਂ ਪਾਸੇ ਹੋ ਜਾਓ, ਭੈਣੇ ਤੁਸੀਂ ਪਾਸੇ ਹੋ ਜਾਓ, ਤੁਸੀਂ ਮੇਰੇ ਮਾਵਾਂ ਜੀ, ਠੀਕ ਹੈ ਜੀ। ਮੁੱਲਾ ਜੀ, ਤੁਸੀਂ ਮੇਰੇ ਪਿਓ ਵਰਗੇ ਜੀ, ਠੀਕ। ਖਾਨ ਸਾਹਿਬ, ਤੁਸੀਂ ਸਾਈਡ ਤੇ ਜਾਓ, ਤੁਸੀਂ ਸਾਈਡ ਤੇ ਜਾਓ, ਠੀਕ ਹੈ ਜੀ। ਤੂੰ ਸਾਰੀ ਸੰਗਤ ਅੱਗੇ ਕਬੂਲ ਕਰ, ਮਾਫੀ ਮੰਗ, ਠੀਕ ਹੈ ਜੀ। ਤੇ ਮੈਂ 4000 ਰੁਪਏ ਦੇ ਕੱਪੜੇ ਮੈਂ ਹੋਰ ਕੇ ਬੱਚੇ ਨੂੰ ਲੈ ਕੇ ਦੇ ਦੂੰ ਅੱਜ। ਅੱਜ ਹੀ ਆਪਾਂ ਕਿਸੇ ਬੱਚਿਆਂ ਨੂੰ ਕੱਪੜੇ ਲੈ ਕੇ ਦੇਣੇ। ਤੂੰ ਸਾਰੀ ਸੰਗਤ ਅੱਗੇ ਮਾਫੀ ਮੰਗ।
ਮਾਫੀ ਮੰਗ।
ਮੈਂ ਸੰਗਤ ਅੱਗੇ ਮਾਫੀ ਮੰਗਦਾ, 4000 ਰੁਪਿਆ ਉਹਨਾਂ ਦੀ ਮੈਂ ਸੇਵਾ ਕਰਦਾ ਵਾਂ।
ਉਹ ਬੰਦੇ ਦੀ ਮਿਹਨਤ ਦੇ
ਉਹ ਬੰਦੇ ਦੀ ਮਿਹਨਤ ਨਹੀਂ ਆਪਾਂ ਦੇ ਸਕਦੇ, ਸੇਵਾ ਦੇ ਸਕਦੇ, ਸੇਵਾ ਕਰ ਸਕਦੇ ਆਪਾਂ, ਮਿਹਨਤ ਨਹੀਂ ਆਪਾਂ ਦੇ ਸਕਦੇ।
ਕਿਉਂਕਿ ਸੰਗਤ ਜੀ, ਮੇਰਾ ਵੀ ਦਿਲ ਕਰਦਾ ਕਿ ਮੈਂ ਪਰਚਾ ਕਰਾਂ, ਪਰ ਮੇਰਾ ਦਿਲ ਪਿਘਲ ਜਾਂਦਾ ਮੇਰੇ।
ਗਲਤੀ ਮੈਂ ਨਹੀਂ ਕਰੂੰਗਾ
ਜਿਹੜੀ ਮੈਂ ਕੀਤੀ ਆ।
ਯਾਰ ਭਰਾ ਯਾਰ, ਕਿਉਂ
ਜਿਹੜੀ ਮੈਂ ਕੀਤੀ ਆ।
ਯਾਰ ਕਿਹੜੇ ਗਾਣੇ ਵੀ ਬਾਬਾ ਜੀ।
ਚੱਲ ਠੀਕ ਹੈ। ਇਹ ਸੰਗਤ ਜੀ, ਇਹ ਜਿਹੜਾ 4000 ਰੁਪਇਆ ਵਾ, ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਕਿਸੇ ਵੀ ਬੱਚੇ ਦੇ ਅੱਜ ਜਾਂ ਕੱਲ ਨੂੰ ਬੱਚੇ ਦੇ ਕਿਸੇ ਦੇ ਕੱਪੜੇ ਲਿਆ ਦਾਂ, ਕਿਸੇ ਭੈਣ ਨੂੰ ਰਾਸ਼ਨ ਦੇ ਦਾਂ, ਤੁਹਾਡੇ ਸਾਰਿਆਂ ਦੇ ਸਾਹਮਣੇ ਦਊਂਗਾ, ਕਿਉਂਕਿ ਸੰਗਤ ਮੈਨੂੰ ਵੱਧ ਸਹਿਯੋਗ ਦਿੰਦੀ ਆ।
ਹੋਰ ਲਾਉਣੀ ਨੂੰ ਹਜੇ ਇਹ ਆਪਦੇ ਬੱਚਿਆਂ ਨੂੰ ਕੱਪੜੇ ਲਿਆ ਕੇ ਦੋ ਸਾਰੇ।
ਚਲੋ ਉਹਦਾ ਤੇ ਚੱਲੇ ਨੇ ਵੱਖਰੀ ਗੱਲ, ਕਿਉਂਕਿ ਗੱਲ ਇਹ ਆ ਜੇ ਮੈਂ ਇਹਦੇ ਤੋਂ ਖਾਲੀ ਹੱਥ ਵੀ, ਮੈਨੂੰ ਵੀ ਪਤਾ ਕਿ 4000 ਰੁਪਇਆ ਉਹਨਾਂ ਵਾਸਤੇ ਇਨਸਾਫ ਨਹੀਂ ਹੈਗਾ, ਠੀਕ ਹੈ ਜੀ। ਪਰ ਇਹਦੇ ਬੱਚੇ ਛੋਟੇ ਛੋਟੇ ਆ, ਸਾਨੂੰ ਵੀ ਇਨਫੋਰਮੇਸ਼ਨ ਇਹੋ ਮਿਲੀ ਸੀ ਕਿ ਪਿਛਲੇ 10-15 ਦਿਨ ਤੋਂ ਇਹਦੇ ਕੋਲ ਬੰਦੇ ਰਹਿ ਰਹੇ ਆ। ਮੇਰਾ ਦਿਲ ਨਹੀਂ ਕਰਦਾ ਕਿ ਇਹੋ ਜਿਹੇ ਲੋਕਾਂ ਤੇ ਕਾਰਵਾਈ ਕਰਾਵਾਂ, ਪਰ ਵੀਰ ਹੁਣ ਮੈਂ ਤੈਨੂੰ ਬੇਨਤੀ ਕਰਦਾ, ਅੱਜ ਤੂੰ ਇੱਕ ਦਿਨ ਵੀ ਕੋਈ ਬੰਦਾ ਰੱਖ ਲੈ ਆਪਣੇ ਕੋਲ, ਮੈਂ ਇਹਦੀ ਲੰਘਦੇ ਹੀ ਰਹਿੰਦਾ ਵਾ, ਠੀਕ ਹੈ ਜੀ। ਮੈਂ ਨਹੀਂ ਬੰਦਾ ਹੈਂ?
ਲਿਆਉਂਗਾ ਦਿਹਾੜੀ ਵਾਲਾ।
ਤੂੰ ਦਿਹਾੜੀ ਵਾਲਾ ਜਿੱਥੋਂ ਮਰਜ਼ੀ ਲੈ ਆਈ, ਪਰ ਇੱਕ ਦਿਨ ਵੀ ਤੂੰ ਬੰਦਾ ਆਪਣੇ ਕੋਲ ਘਰੇ ਰੱਖ ਲਿਆ, ਮੈਂ ਤੇਰੇ ਤੇ ਪਰਚੇ ਤਾਈ ਜਾਣੇ।
ਰੱਖੂਗਾ ਤਨਖਾਹ ਵਾਲਾ ਬੰਦਾ।
ਤਨਖਾਹ ਵਾਲਾ ਰੱਖੀ ਜਿਹੜਾ ਬੰਦਾ ਸਹੀ ਆ।
ਹਾਂ ਸਹੀ ਬਸ।
ਠੀਕ ਹੈ ਜੀ।
ਨਹੀਂ ਬਾਬਾ, ਬਾਕੀ ਆਪਣਾ ਕੋਈ ਵੈਰ ਇੰਨਾ ਪਿਆਰ ਇੰਨਾ ਪਿਆਰ ਨਾਲ ਵੀ ਤੂੰ ਅੱਜ ਗਰਮ ਲੈਣ ਦਾ ਨਾਲ ਇਹਨੂੰ ਰਹਿਣ ਦੇਣਾ ਘਰ
ਭਾਈ ਯਾਰ, ਭਰਾ।
ਨਾ ਗਰਮ।
ਇਹ ਤੇ ਗੁਰਾ ਮੈਂ ਤੁਹਾਨੂੰ ਦੱਸਾਂ ਕਿ
ਚੱਲ ਆ ਜਾਊਗਾ।
ਉਹ ਚੀਜ਼ ਗਲਤ ਆ, ਗੱਲ ਬਿਲਕੁਲ ਸੱਚੀ।
ਪਾਣੀ ਪਿਆ।
ਬਾਬਾ, ਜਿਹੜਾ ਨਾ ਤੁਹਾਡਾ ਸੁਭਾਅ, ਸੱਚੀ ਗੱਲ ਰੱਖਿਆ ਨਾ, ਜਿਹੜਾ ਨਾ ਤੁਹਾਡਾ ਸੁਭਾਅ ਤੇ ਇਹਨਾਂ ਦਾ ਸੁਭਾਅ ਦਾ ਬੜਾ ਜ਼ਮੀਨ ਅਸਮਾਨ ਦਾ ਫਰਕ ਹੈ।
ਬਾਬਾ ਜੀ, ਮੇਰੀ ਗੱਲ ਸੁਣੋ, ਇਹ ਮੇਰਾ ਸੱਜਾ ਹੱਥ ਆ ਤੇ ਮੈਂ ਇਹਦਾ ਖੱਬਾ ਹੱਥ ਆ।
ਖੱਬਾ ਹੱਥ ਹੈ।
ਠੀਕ ਹੈ ਜੀ।
ਖੱਬਾ ਹੱਥ ਵਾਲਾ ਜ਼ਮੀਨ ਅਸਮਾਨ ਦਾ ਫਰਕ ਹੈ।
ਤੇ ਸਾਡਾ ਤੇ ਸਾਡਾ ਜਿਹੜਾ ਤੇ ਜਿਹੜਾ ਸਾਡਾ ਸਰੀਰ ਆ, ਮੇਰੀ ਗੱਲ ਸੁਣੋ, ਇਹ ਮੇਰਾ ਖੱਬਾ ਹੱਥ ਆ ਤੇ ਮੈਂ ਇਹਦਾ ਸੱਜਾ ਹੱਥ ਆ, ਤੇ ਜਿਹੜਾ ਸਾਡਾ ਸਰੀਰ ਆ ਉਹ ਗੁਰੂ ਰਾਮਦਾਸ ਆ।
ਗੁਰੂ ਰਾਮਦਾਸ, ਬਸ ਇਹੋ ਹੀ ਗੱਲ ਸੋਚੀ।
ਠੀਕ ਹੈ ਜੀ। ਹਾਂ, ਅਸੀਂ ਗੁਰੂ ਰਾਮਦਾਸ ਦੀ ਕੱਲ
ਤੁਹਾਡੇ ਦਿਲ ਚ ਪਤਾ ਕਿੰਨਾ ਰੱਬ ਰਹਿਮ ਲਿਆਇਆ ਇਸ ਵੇਲੇ ਵੀ, ਜਿਹੜਾ ਤੁਸੀਂ ਆਖਿਆ ਨਹੀਂ ਕਿ ਬਾਬਿਆਂ ਕੋਲ ਤੁਹਾਨੂੰ ਖੜਾਂਗੇ ਤੇ ਤੁਹਾਨੂੰ ਕਿ ਮੱਤ ਆ ਜੂਗੀ, ਤੇ ਪਤਾ ਕੀ, ਇਹ ਦਾੜੀ ਦਾ ਬਾਬਿਆਂ ਨੂੰ ਵੀ ਪਤਾ ਵੀ ਇਹ ਦਾੜੀ ਦਾ ਕੀ ਲਿਹਾਜ਼, ਤੇਰੀ ਦਾੜੀ ਦਾ ਕੀ ਲਿਹਾਜ਼ ਹੈ ਕਿ ਨਹੀਂ?
ਪਤਾ ਬਾਪੂ ਜੀ, ਸਾਰੀ
ਤੇਰੀ ਦਾੜੀ ਦਾ ਕੀ ਲਿਹਾਜ਼ ਹੈ, ਤੇਰਾ ਕੀ ਫਰਕ ਹੈ, ਮੇਰਾ ਕੀ ਫਰਕ ਹੈ? ਜੇ ਰੱਬ ਹੈ, ਰੱਬ ਬਿੰਦਾ ਦਿਲ ਦੀਆਂ ਗੱਲਾਂ ਨੂੰ।
ਜੁੱਤੀ ਪਾਇਆ ਕਰੋ ਪੈਰਾਂ 'ਚ, ਨੰਗੇ ਨਾ ਘੁੰਮੋ, ਬਿਮਾਰ ਹੋ ਜਾਓਗੇ। ਭੋਰਾ ਪਰਾਓ ਕੁੜੀ ਹੈ, ਨੌਜਵਾਨ ਕੁੜੀ ਆ ਪਿੱਛੇ।
ਕਾ ਟਾਈਮ ਪਾਸ ਕਰਦੇ ਆ।
ਨੰਗੇ ਫਿਰਦੇ ਸਿਰ ਤੋਂ।
ਦੇਖੋ, ਜੇ ਪੈਸੇ ਹੋਣ ਤਾਂ ਅਸੀਂ ਕਿਤੇ ਪੈਲੀ ਖਰੀਦ।
ਬਾਬਾ ਜੀ, ਇੱਧਰ ਸਾਡੇ ਸਾਰੇ ਪਿੰਡ 'ਚ ਨਹੀਂ ਇੰਨੇ ਮੱਝਾਂ ਨਹੀਂ ਹੋਣੀਆਂ ਜਿੰਨੇ ਤੁਹਾਡੇ ਕੋਲ ਆ। ਚਲੋ ਵਾਹਿਗੁਰੂ ਤੁਹਾਨੂੰ ਹੋਰ ਵਧਾਵੇ ਵਧਾਵੇ, ਪਰ ਆਪਾਂ ਚਾਹੁੰਦੇ ਕਿ ਕਿਸੇ ਗਰੀਬ ਤੇ ਵਿਚਾਰੇ ਮਜਲੂਮ ਤੇ ਅਤਿਆਚਾਰ ਨਾ ਹੋਵੇ, ਕਿਉਂਕਿ ਜਿਹੜਾ ਹੁੰਦਾ ਨਾ ਨਰਕ ਦੁੱਖ, ਉਹ ਅਮੀਰ ਨੂੰ ਵੀ ਦੁੱਖ ਹੁੰਦਾ ਵਾ ਤੇ ਗਰੀਬ ਨੂੰ ਵੀ ਹੁੰਦਾ ਵਾ। ਜੇਕਰ ਆਪਾਂ ਆਖਦੇ ਨੇ ਯਾਰ ਅਸੀਂ ਗਰੀਬ ਵਾਂ, ਯਾਰ ਅਸੀਂ ਗਰੀਬ ਆ, ਗਰੀਬ ਦਾ ਮਤਲਬ ਇਹ ਥੋੜੀ ਕਿ ਹੁਣ ਆਪਾਂ ਕਿਸੇ ਦਾ ਬੱਚਾ ਫੜ ਕੇ ਤੇ ਆਪਾਂ ਆਪਣੇ ਕੋਲ ਰੱਖ ਕੇ ਤੇ ਉੱਥੋਂ ਕੰਮ ਕਰਾਈਏ।
ਅਮੀਰ ਹੋਵੇ ਨਾ, ਅਮੀਰ ਹੋਵੇ, ਮੰਨ ਲਾ ਕਿ ਜੇ ਹੋ ਸਕਦਾ ਇਹ ਕਿਸੇ ਤਗੜੇ ਬੰਦੇ ਦਾ ਬੱਚਾ ਹੋਵੇ, ਕੀ ਤਾਂ ਦਿਮਾਗੀ ਹਾਲਤ।
ਬੱਚਾ ਹੁਣ।
ਮੇਰੇ ਕੋਲ ਇੱਕ ਭੈਣ ਆਈ ਅੱਜ ਤੋਂ, ਸਿਕੰਦਰ, ਅੱਜ ਤੋਂ 1.5-2 ਸਾਲ ਪਹਿਲਾਂ। ਉਹ ਸਾਡਾ ਨੱਥੂਪੁਰ ਪਿੰਡ ਵਾ, ਤੇ ਉੱਥੇ ਸੜਕ ਤੇ ਤੁਰੀ ਜਾਵੇ ਆ, ਤੁਹਾਡੀ ਕੁ ਉਮਰ ਦੀ ਹੋਣੀ ਆ, ਤੇ ਉਹ ਤੁਰੀ ਜਾਵੇ ਤੇ ਕਿਸੇ ਵੀਰ ਨੇ ਮੈਨੂੰ ਫੋਨ ਲਾ ਦਿੱਤਾ। ਮੈਨੂੰ ਕਹਿੰਦਾ, ਯਾਰ ਕੋਈ ਦਿਮਾਗੀ ਭੈਣ ਸਹੀ ਨਹੀਂ ਆ ਤੇ ਤੁਰੀ ਫਿਰਦੀ ਆ। ਉਹ ਰਾਤ ਦੇ 10 ਵਜੇ ਮੈਂ ਉਹਨੂੰ ਆਪਣੇ ਕੋਲ ਲਿਆ, ਉਹਦਾ ਆਸ਼ਰਮ ਨਹੀਂ ਸੀ ਬਣਿਆ, ਘਰੋਂ ਘਰੇ ਰੋਟੀ ਪਾਣੀ ਛਕਾਇਆ। ਅਗਲੇ ਦਿਨ ਚਲੋ ਉਹਨੂੰ ਨਵਾਇਆ ਧਵਾਇਆ ਮੰਮੀ ਉਹਨਾਂ ਨੇ, ਉਹਨੂੰ ਥੋੜੀ ਸੁਰਤ ਆਈ ਤੇ ਉਹਨੇ ਨਾ ਕਿਤੇ ਆਪ ਦਾ ਨੰਬਰ ਲਿਖਾ ਦਿੱਤਾ। ਨੰਬਰ ਜਦੋਂ ਲਿਖਾਇਆ, ਉਹ ਲੱਗਾ ਜਾ ਕੇ ਉੱਥੇ ਯਾਰ ਐਮਪੀ ਦੇ ਵਿੱਚ, ਪਤਾ ਨਹੀਂ ਮੈਨੂੰ ਕਿਹੜਾ ਸ਼ਹਿਰ ਚੇਤਾ ਭੁੱਲ ਗਿਆ। ਉਹ ਚੁੱਕ ਲਿਆ ਉਹਦੇ ਭਤੀਜੇ ਨੇ, ਤੇ ਜਿਹਨੇ ਚੁੱਕਿਆ 9-10 ਵਜੇ ਦੀ ਗੱਲ ਹੋਣੀ ਆ, ਚੁੱਕ ਲਿਆ ਤੇ ਮੈਂ ਉਹਨਾਂ ਹਿੰਦੀ 'ਚ ਗੱਲ ਕੀਤੀ ਤੇ ਮੈਨੂੰ ਕਹਿੰਦਾ, "भाई साहब, कौन सा एरिया?" मैं क्या, "हम अमृतसर से है और ये लोकेशन है हमारी।" वो कहता, "आज रात 10 बजे मैं आपके घर हूँगा।" ਮੈਂ ਕਿਹਾ, ਦਿਨੇ 10-11 ਵਜੇ ਦਾ ਟਾਈਮ ਵਾ, ਬੰਬੇ ਜਾ ਕੇ ਫੋਨ ਲੱਗਾ ਵਾ, ਇਹ ਰਾਤ ਨੂੰ 10 ਵਜੇ ਤੱਕ ਕਿੱਥੇ ਪਹੁੰਚੀ ਜਾਊ? ਮੈਂ ਇਹਨੂੰ ਕਹਿੰਦੇ ਪਤਾ ਚੰਡੀਗੜ੍ਹ ਨਹੀਂ ਪਹੁੰਚਦਾ। ਤੇ ਮੈਂ ਕਿਹਾ, ਬ੍ਰਦਰ, ਐਡੀ ਦੂਰੋਂ ਕਿੱਦਾਂ ਆਏਗੇ ਐਡੀ ਛੇਤੀ? ਮੈਨੂੰ ਕਹਿੰਦਾ, ਵੀਰ, ਬਾਈ ਏਅਰ ਆਉਂਗਾ ਮੈਂ। ਮੈਂ ਕਿਹਾ, ਬਾਈ ਏਅਰ ਆਓਗੇ? ਮੈਂ ਚੁੱਪ ਹੋ ਗਿਆ ਤੇ ਉਹਨੂੰ ਭੈਣ ਨੂੰ ਪੁੱਛਿਆ, ਮੈਂ ਕਿਹਾ, ਭੈਣੇ, ਕੀ ਬਿਜ਼ਨਸ ਹੈ ਤੁਹਾਡਾ? ਕਹਿੰਦੀ, ਸਾਡੇ ਬੰਗਲੇ ਆ ਉੱਥੇ ਆਪਦੇ। ਉਹ ਆਖੀ ਆ, ਮੈਂ ਮੰਨਾਂ ਨਾ, ਕਿਉਂਕਿ ਉਹਨੂੰ ਪਹਿਲਾਂ ਪੁੱਛਣ ਡਿਆ, ਫੋਨ ਲਾਉਣ ਤੋਂ ਪਹਿਲਾਂ ਪੁੱਛਿਆ। ਕਹਿੰਦੀ, हमारे पास बड़ी बड़ी गाड़ियां है, हमारा हमारा बंगला भी है, ऐसा भी है, वैसा भी है। ਮੈਂ ਕਿਹਾ, ਦਿਮਾਗ ਅਪਸੈਟ ਜਿਹਾ ਹੋ ਗਿਆ ਇਹਦਾ, ਤਦ ਬੋਲਦੀ ਹੈ। ਤੇ ਜਦੋਂ ਮੁੰਡੇ ਨਾਲ ਗੱਲ ਕੀਤੀ ਤੇ ਉਹ ਕਹਿੰਦਾ, ਵੀਰੇ, ਮੈਂ ਬਾਈ ਏਅਰ ਆਉਂਗਾ। ਮੈਂ ਹੈਰਾਨ ਜਿਹਾ ਹੋ ਗਿਆ। ਚਲੋ ਬਾਈ ਏਅਰ ਆਏ, ਰਾਤ ਨੂੰ 10 ਵਜੇ ਆਣ ਕੇ ਲੈ ਗਏ। ਅਗਲੇ ਦਿਨ ਉਹਨੇ ਵੀਡੀਓ ਕਾਲ ਤੇ ਮੇਰੇ ਨਾਲ ਗੁਰਾ ਬੰਬੇ ਜਾ ਕੇ ਗੱਲ ਕੀਤੀ ਤੇ ਉਹਦੇ ਪਰਿਵਾਰ ਨੇ ਗੱਲ ਕੀਤੀ, ਉਹ ਗੁਰਾ ਵਾਕਈ ਬੰਗਲਿਆਂ ਦੇ ਵਿੱਚ ਬੈਠੇ ਹੋ। ਪਤਾ ਕੀ, ਉਹ ਆਪ ਵੇਖਿਆ, ਉਹ ਪਿਛਲੇ 6 ਮਹੀਨੇ ਤੋਂ ਗਵਾਚੀ ਸੀ। 6 ਮਹੀਨੇ ਤੋਂ ਗਵਾਚੀ, ਐਵੇਂ ਦੀ ਉਹਦੀ ਕੰਡੀਸ਼ਨ ਹੋ ਗਈ, ਐ ਲੱਗਾ ਕਿ ਜਿਵੇਂ ਨਾ ਉਹ ਮਤਲਬ ਕਿ ਇਹਦੇ ਨਾਲ ਦਾ ਕੋਈ ਟੱਪਰੀ ਗਰੀਬ ਹੀ ਨਹੀਂ ਕੋਈ ਹੁੰਦਾ। ਠੀਕ ਹੈ ਜੀ, ਤੇ ਉਹ ਹੈਗੀ ਸੀ ਬੰਗਲੇ ਵਾਲੇ ਦੀ ਕੁੜੀ ਉਹ।
ਬੰਗਲੇ ਵਾਲੇ ਦੀ।
ਆਓ ਚਾਹ ਪਾਣੀ ਛਕਾਈਏ, ਪੀ ਕੇ ਜਾਓ।
ਅੱਛਾ, ਉਹ ਦੂਜੇ ਨੂੰ ਖੜਨਾ ਤੁਸੀਂ?
ਹਾਂ, ਉਹ ਵੀ ਦੋ।
ਉਹ ਪਤਾ ਕੀ, ਦੂਜਾ ਲਿਆਉਣ ਕਹਿ ਰਿਹਾ, ਸਰਪੰਚ ਕਹਿ ਰਿਹਾ ਮੈਂ ਆਪ ਕਰ ਲੂੰਗਾ ਯਾਰ, ਤੇਰੇ ਨਾਲ ਹੋ ਗਈ ਨਹੀਂ, ਅਸੀਂ ਇੱਥੇ ਡੇਰਾ ਪੱਟੇ ਚੱਲ ਨਹੀਂ ਜਾਣਾ, ਅਸੀਂ ਲਗਾ ਵੀ ਨਹੀਂ ਲੈਣਾ।
ਪਾਗਲ।
ਸਰਪੰਚ ਕਹਿਣ ਡਿਆ।
ਚਲੋ ਲੈ ਕੇ ਆਇਓ ਉਹਨੂੰ, ਉੱਥੇ ਲੈ ਕੇ ਆਇਓ, ਕਰ ਲਾਂਗੇ, ਨਹੀਂ ਲੈ ਕੇ ਆਇਓ ਉੱਥੇ।